ਓ ਵੀਰ, ਕਿੱਧਰ ਭੱਜਾ? ਓ ਭਰਾਵਾ, ਕਿੱਧਰ ਭੱਜਾ, ਕਿੱਧਰ? ਹੱਦ ਹੋ ਗਈ ਯਾਰ ਇਹਨਾਂ ਦੀ। ਕੌਣ ਹੈ, ਕੌਣ ਹੈ? ਇਹਨੇ ਮਗਰ ਗੱਡੀ ਲਾ ਵੀ ਰਹੇ। ਓ ਵੀਰ, ਕਮਾਲ ਹੋ ਗਈ ਯਾਰ, ਅਸੀਂ ਤਾਂ ਗੱਲ ਕਰਨ ਆਏ ਤੇਰੇ ਨਾਲ। ਆਕਾਸ਼, ਭੱਜ ਕੇ ਫੜ ਫਿਰ ਇਹਨੂੰ, ਮੈਨੂੰ ਫੋਨ ਫੜਾ ਦੇ। ਆਕਾਸ਼, ਮੈਨੂੰ ਫੋਨ ਫੜਾ, ਫੜਾ ਦੇ, ਭੱਜ ਕੇ ਫੜ ਉਹਨੂੰ ਕਤੀੜ ਨੂੰ।
ਇਹਦੀ ਤੇ ਮਾਂ।
ਫੜ ਆਕਾਸ਼, ਭੱਜ ਕੇ ਫੜ ਇਹਨੂੰ।
ਵਿਚਾਰੀ ਦੀਆਂ ਦੋਵੇਂ ਵੇਚ।
ਅੱਛਾ, ਵੇਚ ਦਿੱਤੀਆਂ?
ਵੇਚ ਦਿੱਤੀਆਂ।
ਕਿੱਥੇ ਵੇਚੀਆਂ?
ਜਿਹੜੀ ਗੱਲ ਆ, ਕਹਿੰਦੇ ਆ ਵੀ ਹਰਿਆਣੇ ਚ।
ਵੇਚੀਆਂ ਕਿੰਨੇ ਆ?
ਭੂਆ ਨੇ। ਭੂਆ ਨੇ ਤੇ ਪਿਓ ਨੇ ਦੋਨੇ।
ਇੱਕ ਥਾਂ ਤੇ ਨਹੀਂ, ਤਿੰਨ ਥਾਂ ਤੇ ਵੇਚੀਆਂ ਨੇ।
ਇਹ ਵੱਡੀ ਜਿਹੜੀ ਉਹ ਤਿੰਨੀ ਚਾਰੀ ਥਾਈਂ ਵੇਚੀ ਆ, ਨਿੱਕੀ ਇੱਕ ਥਾਂ ਹੀ ਆ। ਵੀਰ ਜੀ, ਸਮਾਂ ਦੀ ਮੇਰੀ ਨਾ ਤੁਹਾਡੇ ਮੂਹਰੇ ਮਿੰਨਤ ਆ, ਜਿਹੜੇ ਇਹਦੇ ਬੱਚੇ ਆ, ਜਿਹੜੀਆਂ ਕੁੜੀਆਂ ਇਹਨਾਂ ਵੇਚੀਆਂ, ਉਹ ਕਿਵੇਂ ਨਾ ਕਿਵੇਂ ਇਹਦੇ ਕੋਲੇ ਆ ਜਾਣ ਇਹਦੇ ਬੱਚੇ।
ਬਾਬਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਹੋਰ ਠੀਕ ਠਾਕ ਜੀ? ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਹੋਰ ਠੀਕ ਠਾਕ ਬਾਬਿਓ? ਹੋਰ ਠੀਕ ਠਾਕ ਜੀ? ਮਾਫੀ ਮੰਗਦਾ, ਮੈਂ ਲੇਟ ਹੋ ਗਿਆ ਕਾਫੀ। ਹਾਂ, ਕਿਹੜੀ ਮਾਤਾ? ਹੋਰ ਠੀਕ ਠਾਕ ਵੀਰ ਜੀ?
ਭੈਣਾਂ ਬੈਠੀ ਸਾਹਮਣੇ।
ਅੱਛਾ ਜੀ, ਹੋਰ ਠੀਕ ਠਾਕ ਜੀ? ਵਾਹਿਗੁਰੂ ਖਾਲਸਾ ਜੀ ਫਤਿਹ। ਹੋਰ ਠੀਕ ਠਾਕ ਜੀ? ਆਹ ਮਾਤਾ ਵਾ?
ਉਹ ਬੈਠੀ, ਇਹਨਾਂ ਦਾ ਬੋਲਿਆ ਨਹੀਂ ਜਾਂਦਾ।
ਅੱਛਾ, ਹੈਗੀ ਕਿੱਥੋਂ ਇਹ?
ਇਸੇ ਪਿੰਡ ਦੀ, ਇਹਨਾਂ ਕੋਲੇ ਰਹਿੰਦੀ ਆ, ਭੈਣ ਕੋਲੇ।
ਇਹਨਾਂ ਦੇ ਘਰਾਂ ਚੋਂ ਹੀ, ਆਪਦੇ ਸਕੇ ਪਰਿਵਾਰ ਚੋਂ ਹੀ ਇਹਨਾਂ ਦੇ ਇੱਕ ਹਿਸਾਬ ਨਾਲ।
ਇਹਨਾਂ ਦਾ ਵੀ ਸਿਸਟਮ ਉਹ ਹੈ ਜੀ, ਜਿਹੜਾ ਬਲਾਤਕਾਰ ਵਾਲਾ ਕੇਸ ਕੂਸ ਪਿੰਡ ਪੁੰਡ ਵਾਲੇ ਵਾਹਵਾ ਇਹਦੇ ਨਾਲ ਹਨਾ ਗਲਤ ਕਰਦੇ ਆ ਵਾਹਵਾ।
ਬੋਲਦੀ ਬਾਲਦੀ ਕੁਝ ਨਹੀਂ ਆ?
ਨਹੀਂ, ਬੋਲਦੀ ਨਹੀਂ ਗੀ।
ਅੱਛਾ, ਆਵੇ ਦੱਸਣ ਡਈ ਮੈਨੂੰ ਮਾਰਦੇ
ਉਹ ਤਾਂ ਆਹ ਭੈਣ ਦਾ ਨਾਂ ਲੈਂਦੀ ਆ ਕਿ ਮੈਨੂੰ ਮਾਰਦੀ ਰਹੀ ਆ ਆਹ ਭੈਣ ਨੂੰ। ਇਹ ਜਦੋਂ ਕੋਲੇ ਜਾਂਦੀ ਨਾ ਤੇ ਡਰਦੀ ਆ।
ਉਹ ਫਿਰ ਮੈਂ ਮਗਰ ਜੋ
ਉਹ ਇਹ ਪਤਾ ਨਹੀਂ ਕਿਹੜੀ ਗੱਲੋਂ ਡਰੀ ਜਾਂਦੀ ਇਹਦੇ ਤੋਂ।
ਮੈਂ ਘਰੋਂ ਆਪਾਂ ਮਗਰ ਭਾਈ।
ਤੁਹਾਡੀ ਕੀ ਲੱਗਦੀ ਮਾਤਾ ਇਹ?
ਸਾਡੇ ਤਾਏ ਦੀ ਨੂੰਹ ਆ ਵੀਰ ਜੀ।
ਅੱਛਾ ਜੀ।
ਇਹਨੂੰ ਵਿਚਾਰੀ ਨੂੰ 12ਵੇਂ ਮਹੀਨੇ ਦੇ ਛੱਡ ਕੇ ਸਾਰਾ ਪਰਿਵਾਰ ਚਲ ਗਿਆ। ਦੋ ਤਿੰਨ ਦਿਨ ਇਕੱਲੀ ਰਹੀ। ਮੁੜ ਕੇ ਵੀ ਇਹਦੇ ਮੁਕਾਬਤੀ ਇਹ ਕਹਿੰਦੀ ਵੀ ਮੇਰੇ ਨਾਲ ਗਲਤ ਕੰਮ ਹੋਇਆ।
ਨਹੀਂ, ਜਦੋਂ ਇਹ ਬੋਲਦੀ ਨਹੀਂ ਆ ਤੇ ਇਹ ਕਿੱਦਾਂ ਇਸ਼ਾਰਿਆਂ 'ਚ ਦੱਸਿਆ ਇਹਨੇ?
ਇਸ਼ਾਰਿਆਂ 'ਚ ਹੀ ਇਹਨੇ ਦੱਸਿਆ। ਆਪਾਂ ਇਹਨੂੰ ਘਰੇ ਲੈ ਗਏ।
ਪਤਾ ਨਹੀਂ ਇਹ ਡਰ ਗਈ, ਰੱਬ
ਵੀ ਹੋਇਆ ਕਿ ਨਹੀਂ ਹੋਇਆ, ਆਪਾਂ ਕਹੀਏ ਐਵੇਂ ਹਨਾ, ਜਦੋਂ ਆਪਾਂ ਨੂੰ ਸਮਝ ਹੀ ਨਹੀਂ।
ਰੱਬ ਜਾਣਦਾ।
ਮੈਂ ਆਪਦੇ ਘਰੇ ਲੈ ਗਈ, ਮੈਂ ਕਿਹਾ ਜਿੱਥੇ ਮੇਰੇ ਬੱਚੇ ਰੋਟੀ ਖਾਂਦੇ, ਆਪਾਂ ਇਹਨੂੰ ਵੀ ਦੇਵਾਂਗੇ।
ਇਹਦਾ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਹਦਾ ਟੈਸਟ ਵੀ ਕਰਾਉਣਾ ਪੈਣਾ।
ਹਾਂਜੀ। ਬਾਅਦ ਚ ਮੈਂ ਤੁਹਾਨੂੰ ਦੱਸਦੀ, 15 ਦਿਨ ਆ ਫੜ ਫੋਨ ਦੇ ਵਿੱਚ, 15 ਦਿਨ ਆਪਾਂ ਵੀਡੀਓ ਵੀ ਆ ਗਿਆ। 15 ਦਿਨ ਆਪਣੇ ਕੋਲੇ ਰਹੀ ਆ। ਬਾਅਦ ਚ ਇਹਦਾ ਭਰਾ ਆਇਆ, ਉਹ ਲੈ ਗਿਆ। 3.5 ਮਹੀਨੇ ਉਹਨੇ ਰੱਖੀ, ਕੋਈ ਉਹਨੇ ਕਾਨੂੰਨੀ ਕਾਰਵਾਈ ਨਹੀਂ ਕੀਤੀ ਵੀਰੇ।
ਅੱਛਾ, ਇਹਦਾ ਭਰਾ ਵੀ ਹੈਗਾ?
ਹੈ, ਦੋ ਭਾਈ ਆ, ਇੱਕ ਬਾਹਰ ਆ, ਇੱਕ ਇੱਧਰ ਆ।
ਬਾਹਰ ਕਿੱਥੇ ਆ?
ਬਾਹਰ ਇਟਲੀ ਚ।
ਅੱਛਾ, ਭਰਾ ਇਹਦਾ ਵੀ ਹੈਗਾ ਵਾ।
ਹਾਂਜੀ।
ਇਹਨੂੰ ਦੱਸਣਾ ਆਉਂਦਾ ਹੀ ਨਹੀਂ ਕੀ ਹੋਇਆ।
ਤੇ ਫੇਰ 10 ਕੁ ਦਿਨ ਹੋ ਗਏ ਵੀਰ ਜੀ, ਘਰੋਂ ਭੱਜ ਗਈ।
ਅੱਛਾ।
ਤੇ ਤਲਵੰਡੀ ਵੀ ਰਾਹ 'ਚ ਹੀ ਜਾਂਦੀ ਸੀ, ਮੈਨੂੰ ਕਿਸੇ ਦਾ ਫੋਨ ਆ ਗਿਆ।
ਹਾਂਜੀ, ਉਹ ਉਧਰ ਚਲੇ ਗਿਆ ਆਵੇ।
ਕਹਿੰਦੇ ਵੀ ਮੈਨੂੰ ਕਿਸੇ ਨੇ ਫੋਨ ਲਾਇਆ ਵੀ ਰਾਹ 'ਚ ਤੁਰੀ ਜਾਂਦੀ, ਮੈਂ ਬੇਟਾ ਭਜਾਇਆ ਉਹਦੇ, ਮੈਂ ਕਿਹਾ ਪੁੱਤ ਬਹਾ ਕੇ ਲਿਆ, ਇਹਦੇ ਨਾਲ ਆਈ ਨਹੀਂ।
ਅੱਛਾ ਜੀ।
ਸ਼ਾਮ ਨੂੰ ਅਸੀਂ ਫੇਰ 4 ਵਜੇ ਗਏ, ਸਾਨੂੰ ਕਿਤੇ ਨਹੀਂ ਮੰਡੀ 'ਚੋਂ ਲੱਭੀ। ਦੂਜੇ ਦਿਨ 2 ਵਜੇ ਫੋਨ ਆ ਗਿਆ ਇਹਦਾ, ਮੋਗੇ ਬੈਠੀ।
ਭੈਣੇ, ਇੱਥੇ ਲੈ, ਇੱਥੇ ਲੈ ਆਓ, ਇੱਥੇ ਲੈ ਆਓ। ਅੱਛਾ।
ਹਾਂਜੀ, ਦੱਸਣਾ ਤਾਂ ਹੈਗਾ ਹੀ ਆਪਾਂ।
ਅੱਛਾ। ਨਹੀਂ, ਇਹਦਾ ਕੋਈ ਗੱਲ ਨਹੀਂ ਵੀਰੇ।
ਡਰਦੀ ਥੋੜਾ ਜਿਹਾ।
ਤੇ ਇਹਨਾਂ ਦਾ ਕੋਈ ਪਰਿਵਾਰ ਚ ਕੌਣ ਕੌਣ ਹੈ ਇਹਨਾਂ ਦੇ?
ਪਰਿਵਾਰ ਇਹਦੀ ਨਨਾਣ ਆ ਵੀਰ ਜੀ।
ਅੱਛਾ।
ਉਹ ਵੀ ਚਿੱਟਾ ਲਾਉਂਦੀ ਆ, ਇਹਦੇ ਹਸਬੈਂਡ ਆ, ਉਹ ਵੀ ਚਿੱਟਾ ਲਾਉਂਦੇ ਆ। ਦੋ ਇਹਦੇ ਗੁੱਡੀਆਂ ਹੈ, ਇੱਕ ਬੇਟਾ ਹੈ। ਗੁੱਡੀਆਂ ਇਹਨਾਂ ਵਿਚਾਰੀ ਦੀਆਂ ਦੋਵੇਂ ਵੇਚ ਵੇਚ ਦਿੱਤੀਆਂ।
ਅੱਛਾ, ਵੇਚ ਦਿੱਤੀਆਂ? ਕਿੱਥੇ ਵੇਚੀਆਂ?
ਜਿਹੜੀ ਗੱਲ ਆ, ਕਹਿੰਦੇ ਆ ਵੀ ਹਰਿਆਣੇ ਚ।
ਉਹਨਾਂ ਦਾ ਜੀ।
ਉਹਨਾਂ ਸਿਸਟਮ ਬਹੁਤ ਭੂਆ ਨੇ, ਭੂਆ ਨੇ ਤੇ ਪਿਓ ਨੇ ਦੋਨੇ।
ਨਹੀਂ, ਵੇਚੀਆਂ ਕਿੰਨੇ ਆ?
ਇੱਕ ਥਾਂ ਤੇ ਨਹੀਂ, ਤਿੰਨ ਥਾਂ ਤੇ ਵੇਚੀਆਂ ਨੇ।
ਇਹ ਵੱਡੀ ਜਿਹੜੀ ਉਹ ਤਿੰਨੀ ਚਾਰੀ ਥਾਈਂ ਵੇਚੀ ਆ, ਨਿੱਕੀ ਇੱਕ ਥਾਂ ਹੀ ਆ। ਤੇ ਸਿਸਟਮ ਜਾਂਦੀ ਬਹੁਤ ਇਹਨਾਂ ਦਾ ਖਰਾਬ ਆ।
ਆਪਾਂ ਇਹਨਾਂ ਨੂੰ ਮਿਲ ਕੇ ਫਿਰ ਉਹਨਾਂ ਤੋਂ ਪੁੱਛੀਏ ਵੀ ਉਹ ਕੁੜੀਆਂ ਹੈ ਕਿੱਥੇ ਆ, ਦੱਸਣਗੇ ਕੁਝ?
ਜਿਹੜਾ ਇੱਕ ਤਲਵੰਡੀ ਦਾ।
ਕਿ ਇਹਨਾਂ ਦਾ ਕਾਰਵਾਈ ਤਕੜੀ ਆ।
ਹਾਂਜੀ।
ਉਹਨਾਂ ਨੇ ਕੁੜੀਆਂ ਨਾਲ ਇਹਨਾਂ ਨੇ ਬੰਦੇ ਤੇ ਮੁੰਡੇ ਆਉਂਦੇ ਆ, ਗੰਦ
ਵੀਰ ਜੀ, ਸ਼ਰਮ ਆਉਂਦੀ ਆ, ਤੁਸੀਂ ਮੇਰੇ ਵੱਡੇ ਆ।
ਪੰਮੀ ਆ।
ਰਾਤ ਨੂੰ ਨਾ ਜਿਹੜੀ ਮੇਰੇ ਬੇਟੇ ਨਾਲ ਗੁੱਡੀਆਂ ਛੋਟੀ ਆ,
ਲੈਣੀ ਆ। ਅਗਲਾ ਕਹਿੰਦਾ ਕਿ ਮਾੜੇ ਬੰਦੇ ਨੂੰ ਉੱਥੇ ਗਲ ਪੈ ਜਾਣਾ।
ਚੌਥੇ ਦਿਨ ਵਿਆਹ ਕਰਦੇ ਆ। ਉੱਥੇ ਕੁੜੀ ਦਾ ਵਿਆਹ ਕਰਦੇ ਆ ਤੇ ਦੂਜੇ ਦਿਨ ਕੁੜੀ ਆ ਜਾਂਦੀ, ਲੱਖ ਰੁਪਇਆ ਲੈ ਲੈਂਦੇ ਆ।
ਇਹਦਾ ਘਰ ਵਾਲਾ ਹੀ ਇਦਾਂ ਕਰੀ ਜਾਂਦਾ?
ਉਹ ਘਰ ਵਾਲੇ ਹੋਰ।
ਘਰ ਵਾਲਾ ਤੇ ਮੁੰਡਾ ਹੀ।
ਹਾਂ, ਹੋਰ।
ਜ਼ਿਮੀਂਦਾਰਾਂ ਚੋਂ ਆ?
ਜ਼ਿਮੀਂਦਾਰਾਂ ਚੋਂ ਤੇ ਹੋਰ।
ਤੇ ਬਲੂ ਆਪਣੇ ਨਾਲ ਕੇ ਜੋ ਵੀ ਕੋਈ ਜਦੋਂ ਵੀ ਮੇਰੇ
ਚੋਰੀਆਂ ਕਰਦੇ ਆ ਇਹਨਾਂ ਵਿਆਹ ਚ ਉੱਥੇ ਕੁੜੀਆਂ ਨੂੰ ਪਤਾ ਕਿੱਥੋਂ ਰਾਤ ਨੂੰ ਕਿੱਥੋਂ ਆਉਂਦੀਆਂ ਕੁੜੀਆਂ, ਵਿਆਹ ਕੇ ਤੋਦੇ ਅਗਲੇ ਲੱਖ ਰੁਪਇਆ ਲੈ ਕੇ ਆ ਜਾਂਦੀਆਂ।
ਤੇ ਇਹ ਭੈਣੇ ਘਰੋਂ ਕਿੰਨੇ ਚਿਰ ਦੀ ਆਈ ਆ ਮਾਤਾ ਇਹ?
ਘਰੋਂ ਵੀਰ ਜੀ ਤੁਹਾਨੂੰ ਦੱਸੀ, ਘਰ ਹੋਵੇ ਤੁਹਾਨੂੰ ਵਿਖਾ ਦਿੰਨੀ ਜਿਹੜਾ ਇਹਨਾਂ ਦਾ ਘਰ ਆ।
ਅੱਛਾ।
ਘਰੋਂ 15 ਦਿਨ ਮੈਂ ਪਹਿਲਾਂ ਰੱਖੀ ਇਹ।
ਅੱਛਾ।
ਬਾਅਦ ਚ ਚਲੀ ਗਈ ਇਹ।
ਨਹੀਂ, ਘਰ ਇਹ ਨਹੀਂ, ਇਹਦਾ ਘਰ ਵਾਲਾ ਤੇ ਇਹਦਾ
ਉਹ ਪਾਸੇ ਛੱਡ ਕੇ ਵੀਰ ਜੀ, ਪਹਿਲਾਂ ਪੁਲਿਸ ਨੇ ਚੱਕੇ ਹੋਏ ਸੀ।
ਅੱਛਾ, ਸਾਈਡ ਤੇ ਹੋ।
ਬਾਅਦ ਚ ਉਹ ਆ ਤਾਂ ਗਏ, ਉਹ ਰਹਿੰਦੇ ਆ, ਪਾਸੇ ਰਹਿੰਦੇ ਆ।
ਅੱਛਾ।
ਉੱਥੇ ਵੀ ਤੁਹਾਨੂੰ ਮਿਲਾ ਦਿਆਂ।
ਅੱਛਾ।
ਹਾਂ, ਆਪਾਂ ਨਾਲ ਆ ਤੁਹਾਡੇ।
ਆਵੇਂ ਮਾਸੀ ਵ ਰਹਿੰਦੇ।
ਮੈਂ ਸਵੇਰੇ ਇਹਨੂੰ ਗੁਰਪ੍ਰੀਤ ਕੋਲੇ ਲੈ ਕੇ ਜਾਣਾ।
ਤੂੰ ਭੈਣੇ ਕਹਿੰਦਾ ਹੀ ਜਦੋਂ ਆਈ ਕਿੰਨੀ ਬੁਲਾ ਬੰਦਾ ਮੈਨੂੰ ਪਤਾ ਕਿਹੜਾ ਜਿਹੜਾ ਇਹਦੇ ਨਾਲ ਗਲਤ ਕੰਮ ਕਰਦਾ, ਪਤਾ ਕਿਹੜੇ ਕਿਹੜੇ ਬੰਦੇ, ਪਤਾ ਨਾ ਆਉਂਦਾ?
ਨਹੀਂ ਵੀਰੇ, ਨਾਂ ਦਾ ਨਹੀਂ ਪਤਾ ਐਵੇਂ
ਜਿਹੜਾ ਤੁਸੀਂ ਕਿਹਾ ਸੀ ਕਿਨੇ ਪਤਾ ਸਾਨੂੰ।
ਨਹੀਂ, ਨਾਂ ਦਾ ਨਹੀਂ ਪਤਾ ਹਨਾ।
ਇਹਦਾ ਚਲੋ ਕਹਿਣ ਦੀਆਂ ਗੱਲਾਂ ਇਹ ਕਹਿ ਦਿੰਦੀ ਆ, ਲੋਕ ਅਗਲਾ ਕਹਿ ਦਿੰਦਾ, ਕੋਈ ਆਂਢੀ ਗੁਆਂਢੀ ਕਹਿ ਦਿੰਦਾ।
ਇਹ ਤਾਂ ਵੀਰੇ ਦੱਸਾਂ ਕਿ ਨਾਲ ਖੜਨਾ ਪੈਣਾ ਤੁਹਾਨੂੰ ਹਨਾ।
ਨਹੀਂ, ਜਿੱਥੇ ਵੀ ਤੁਸੀਂ ਕਹੋਗੇ ਆਪਾਂ ਨਾਲ। ਮੈਂ ਤਾਂ ਕਹਿੰਦੀ ਵੀਰ ਜੀ ਤੁਹਾਡੇ ਨਹੀਂ ਵੀਰ ਜੀ, ਸਮਾਂ ਦੀ ਮੇਰੀ ਨਾ ਤੁਹਾਡੇ ਮੂਹਰੇ ਮਿਹਨਤ ਆ।
ਆਪਾਂ ਕਿਸੇ ਨੂੰ ਉਂਗਲ ਕਰਕੇ ਕਹਿ
ਜਿਹੜੇ ਇਹਦੇ ਬੱਚੇ ਆ, ਜਿਹੜੀਆਂ ਕੁੜੀਆਂ ਇਹਨਾਂ ਵੇਚੀਆਂ, ਉਹ ਕਿਵੇਂ ਨਾ ਕਿਵੇਂ ਇਹਦੇ ਕੋਲੇ ਆ ਜਾਣ ਇਹਦੇ ਬੱਚੇ।
ਤੇ ਇਸ ਵਿੱਚ ਬੱਚਿਆਂ ਦਾ ਬਹੁਤ ਜ਼ਿਆਦਾ ਸੰਸਾ ਕਰਦੀ।
ਬੱਚਿਆਂ ਦਾ ਹੀ ਘਰੇ ਭੱਜਦੀ ਆ, ਘਰੇ ਬੌਕਰ ਮਾਰ ਕੇ ਆਉਂਦੀ ਆ, ਫਿਰ ਮੈਂ ਲੈ ਕੇ ਆਉਣੀ, ਫਿਰ ਮੈਂ ਨਵਾਉਣੀ ਧਵਾਉਣੀ ਆ।
ਗੱਲ ਹੀ ਆਈ ਮੇਨ।
ਨਹੀਂ, ਇਹਦੇ ਆਪਾਂ ਹਸਬੈਂਡ ਨਾਲ ਕਰੋ ਸੰਪਰਕ, ਹੈਗਾ ਕੋਈ ਨੰਬਰ ਉਹਨਾਂ ਦਾ?
ਹੈ ਨਹੀਂ ਵੀਰੇ, ਤੁਹਾਨੂੰ ਕਹੀ ਤਾਂ ਜਾਨੀ ਵੀ ਮੇਰੇ ਕੋਲ ਨੰਬਰ ਹੈ।
ਨਾਲ ਤਾਂ ਜੇ ਤੁਸੀਂ ਸੰਪਰਕ ਕਰਨਾ ਚਾਹੋਗੇ ਵੀ ਨਾ, ਉਹਨਾਂ ਨੇ ਤੁਹਾਨੂੰ ਤਾਂ ਵੀ ਨਹੀਂ ਕੋਈ ਨਿਆਂ
ਤਾਂ ਵੀ ਨਹੀਂ ਹੁੰਦਾ। ਨਿਆਂ ਹੀ
ਨਹੀਂ ਬਾਬੇ, ਨਿਆਂ ਤੇ ਆਪਾਂ ਫਿਰ
ਮੈਂ ਵੈਸੇ ਤੁਹਾਨੂੰ ਕਹਿਣ ਦੀ
ਮੈਂ ਤਾਂ ਕਹਿੰਦੀ ਸਮਾਂ ਦੀ ਉਹਨਾਂ ਦਾ ਸਖਤ ਤੇ ਸਖਤ ਜਿੰਨੀ ਵੀ ਤੁਸੀਂ ਕਾਨੂੰਨੀ ਕਾਰਵਾਈ ਕਰ ਸਕਦੇ ਕਰੋ।
ਹੋਰ ਆ, ਤੁਸੀਂ ਹੋਰ ਬੇਸ ਤੇ ਗੱਲ ਕਰਨੀ ਹੈ।
ਅਸੀਂ ਹੋਰ ਸਾਨੂੰ ਤਾਂ ਅੱਗੋਂ ਗਾਲਾਂ ਕੱਢਦੀ ਆ ਵੀਰ ਜੀ।
ਦੀ ਗੱਲ ਚੋਂ ਗੱਲ ਕੱਢ ਤੇ ਪਰ ਜੇ ਉਹ ਹਿਸਾਬ ਲਾਈਏ, ਉਹਨਾਂ ਨੇ ਤਾਂ ਸਾਨੂੰ ਜੇ ਅਸੀਂ ਦੋ ਜਣੇ ਕਹਾਂਗੇ ਨਾ ਉਹਨਾਂ ਨੂੰ ਤੁਸੀਂ ਘਰੇ ਉਹਨਾਂ ਨੇ ਲੜਨਾ।
ਸਾਡੇ ਗਲ ਪੈਣਾ ਹੈ। ਮੋਟਰਸਾਈਕਲ ਕੋਈ ਆਇਆ ਇਹਨਾਂ ਦੇ ਘਰੇ, ਉਹਦਾ ਵਿਚਾਰੇ ਦਾ ਮੋਟਰਸਾਈਕਲ ਲੁਕੋ ਲਿਆ।
ਉਹ ਰੋਂਦਾ ਪੈਟਦਾ ਉੱਠ ਗਿਆ। ਉਹ ਕਿਸੇ ਮੁੰਡੇ ਨੂੰ ਲੈ ਕੇ ਆਇਆ, ਅੰਦਰ ਮੋਟਰਸਾਈਕਲ ਕਢਾ ਕੇ ਦਿੱਤਾ। ਕੋਈ ਕਵਾੜਗਾ ਆਉਂਦਾ ਸੀ, ਕਹਿੰਦੇ ਸੀ ਚੀਜ਼ ਵੇਚਣੀ, ਸ਼ਰਮ ਆਉਂਦੀ ਮੈਨੂੰ ਇਹ ਜਿਹੀਆਂ ਗੱਲਾਂ ਕਰਦੀ ਨੂੰ। ਕੁੜੀ ਅੰਦਰ ਬਾਹ ਦਿੰਦੇ ਸੀ, ਮੁੜ ਕੇ ਕਹਿੰਦੇ ਸੀ ਕੁੜੀਆਂ ਨੂੰ ਕਵਾੜਗਾ ਚਿੰਬੜ ਗਿਆ।
ਉਹ ਤਾਂ ਜੀ ਝੂਠੀਆਂ ਅਫਵਾਹਾਂ ਤਾਂ ਬਹੁਤ ਬਣਾਈਆਂ ਉਹਨਾਂ ਨੇ, ਕੋਈ ਆਣ
ਇਹੋ ਜਿਹੀਆਂ ਗੱਲਾਂ। ਬਹੁਤ ਉਹਨਾਂ ਨੇ ਕੋਈ ਛੱਡਿਆ ਹੀ ਨਹੀਂ ਲੁੱਟਣ ਵਾਲਾ ਵੀ।
ਹਰ ਇੱਕ ਬੰਦੇ ਨੂੰ ਕਹਿਣਾ, ਕੋਈ ਨਾ ਕਹਿ ਨਹੀਂ ਸਕਦੇ।
ਕਿੰਨੀ ਉਮਰ ਆ, ਕਿੰਨੀ ਉਮਰ ਉਹਨਾਂ ਦੀ?
ਕੁੜੀਆਂ ਦਾ ਇੱਕ ਦਾ 8 ਸੰਨ ਦਾ ਜਨਮ ਆ, ਇੱਕ ਦਾ 9 ਦਾ, ਬੇਟੇ ਦਾ 10।
ਇੱਕ ਦਾ 8 ਦਾ ਤੇ ਇੱਕ ਦਾ 9 ਦਾ, ਇਹਦਾ ਮਤਲਬ ਇਹ ਦੋਵੇਂ 18 ਸਾਲਾਂ ਤੋਂ ਘੱਟ ਦੀਆਂ ਵਾ।
ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਬਾਬੇ ਜੇ ਉਹ ਵਿਆਹੁੰਦੇ ਆ ਇਹਨਾਂ ਨੂੰ ਤੇ ਫਿਰ ਵੀ ਉਹਨਾਂ ਤੇ ਕੇਸ ਹੁੰਦਾ ਵਾ।
ਉਹਦਾ ਬਸ ਗੱਲ ਤੁਹਾਨੂੰ ਦੱਸੀ ਇੱਕ।
ਹਾਂਜੀ।
ਮੈਂ ਤਾਂ ਕਹਿੰਦੀ ਆ ਜਿਹੜੀ
ਤੇ ਉਹ ਮਤਲਬ ਕਿ ਹੰਡੇ ਵਰਤੇ ਹੈਗੇ।
ਜਿਹੜੀ ਭੂਆ ਜੇ ਕਿਤੇ ਕੁੜੀਆਂ ਦੀ ਉਹ ਚੱਕੀ ਜਾਵੇ ਨਾ ਤੇ ਕੋੜ ਹੀ ਨਿਕਲ ਜੇ ਵੀਰੇ ਸਾਰਾ।
ਸਾਡੇ ਪਿੰਡ ਜੀ ਬਾਈ ਜੀ ਬਹੁਤ ਬੁਰੇ ਹਾਲ ਆ।
ਜਿਹੜੀ ਭੂਆ ਉਹ ਚੱਕੀ ਜਾਵੇ।
ਉਹ ਦੋਵੇਂ ਤੇ ਮਾਛੀ
ਇੱਕ ਤਲਵੰਡੀ ਦਾ ਦੀਪੂ, ਦੀਪੂ ਗੁਰਪ੍ਰੀਤ, ਇਹਨਾਂ ਨੇ ਗੰਦ ਪਾਇਆ ਦੋਨਾਂ ਨੇ।
ਉਹਦਾ ਕੀ ਰਿਲੇਸ਼ਨ ਨਾਲ?
ਉਹ ਬਸ ਐਵੇਂ ਨਾਲ ਲਿਆ ਵਾ।
ਅੱਛਾ।
ਵੀ ਉਹ ਹੀ ਤੇ ਤੁਹਾਨੂੰ ਆਣੀ ਵੀ ਮੇਥੋਂ ਸਾਰੇ ਵੱਡੇ ਸ਼ਰਮ ਆਉਂਦੀ ਆ। ਜਿਹੜੀ 17 ਸਾਲ ਦੀ ਕੁੜੀ ਆ ਨਾ, ਉਹਨੂੰ ਰਾਤ ਨੂੰ ਗਲਤ ਕੰਮਾਂ ਲਈ ਮੋਟਰਾਂ ਤੇ ਲੈ ਕੇ ਜਾਣਾ, ਸ਼ਰਮ ਆਉਂਦੀ।
ਹਾਂਜੀ, ਗੁੜੀਆ ਬਿਆਨ ਦਊਗੀ ਇਹ?
ਤੇ ਗੁੜੀਆਂ ਹੁਣ ਮਿਲੂ ਤਾਂ ਆਪੇ ਬਿਆਨ ਦੇਊਗੀ ਫਿਰ।
ਹਾਂ।
ਨਾ ਰਲੀ ਵੀ ਆਈ ਉਹ।
ਬਿਆਨ ਆਪੇ ਵੀ ਫਿਰ ਜੇ ਨਾ ਰਲੀ ਹੋਈ ਤਾਂ ਨਾ ਦੇਊਗੀ।
ਇਹ ਕੀ ਇਹਦੇ ਘਰ, ਇਹ ਪਿੰਡ ਕਿਹੜਾ ਇਹ?
ਪੀ ਵਾਲੀ।
ਪੀਹੇ ਵਾਲਾ, ਜ਼ਿਲ੍ਹਾ ਫ਼ਿਰੋਜ਼ਪੁਰ। ਤੇ ਉਹਦੇ ਘਰ ਵਾਲੇ ਦਾ ਕੀ, ਇਹ ਮਾਤਾ ਦੇ ਘਰ ਵਾਲੇ ਦਾ ਕੀ ਨਾਮ ਆ?
ਇਹਦਾ ਨਾਮ ਉਹ ਕੱਚਾ ਤਾਂ ਗੋਪੀ ਗੋਪੀ ਕਹਿੰਦੇ, ਕਾਗਜ਼ਾਂ ਤੇ ਮੈਨੂੰ ਲੱਗਦਾ ਬਲਵਿੰਦਰ ਆ।
ਅੱਛਾ, ਤੇ ਮੁੰਡੇ ਦਾ ਨਾਂ?
ਇਹਦੇ ਮੁੰਡੇ ਦਾ ਨਾਂ
ਹਾਂਜੀ।
ਸਰਬਨਪ੍ਰੀਤ ਸਿੰਘ।
ਸਰਬਨ।
ਤੇ ਉਹ ਰਹਿੰਦੇ ਪਾਸੇ ਹੀ ਆ ਕਿਤੇ?
ਹਾਂਜੀ, ਪਾਸੇ।
ਕੇਸ ਆ ਚੱਲਦੇ ਉਹਨਾਂ ਤੇ?
ਹਾਂਜੀ, ਕੇਸ ਚੱਲ।
ਠੀਕ ਆ। ਕਿ ਕਿਸੇ ਕੋਲੋਂ ਉਹਦਾ ਨੰਬਰ ਨਾ ਮਿਲੂਗਾ ਕਿਸੇ ਵੀ ਕੋਲੋਂ ਹੀ?
ਤੇ ਅਸੀਂ ਤੁਹਾਡੇ ਨਾਲ ਚੱਲ ਵੜਦੇ, ਤਿਆਰ ਆ ਤੁਹਾਡੇ ਨਾਲ ਜਾਣ ਨੂੰ।
ਕਿ ਘਰੇ ਉਹਨਾਂ ਦੇ?
ਹਾਂ, ਨਾਲ ਜਾਣ ਨੂੰ ਤਿਆਰ ਆ ਆਪਾਂ ਤੁਹਾਡੇ।
ਘਰ ਕਿੱਥੇ, ਇੱਥੇ ਲੱਗੇ ਆ?
ਨਹੀਂ, ਮਾਛੀਪੁਰਾ ਪਿੰਡ ਆ ਜੀ।
ਅੱਛਾ।
ਆਹੀ ਆ ਪਿੰਡ ਦਾ ਪੀਹਰ ਹੀ ਆ ਰਹਿੰਦੇ ਮਾਛੀ ਚਲੇ ਗਏ ਹੁਣ।
ਪਿੰਡ ਆਹੀ ਆ।
ਅੱਛਾ ਅੱਛਾ।
ਪਾਸੇ ਚੱਲ ਗਏ ਆ ਹੁਣ। ਉਹ ਵੀ ਮੁੰਡਾ ਚਿੱਟਾ ਲਾਉਂਦਾ ਜਿਹਦੇ ਘਰੇ ਰਹਿੰਦੇ, ਉਹਦੀ ਮਾਂ ਬਾਹਰ ਆ, ਪਿਓ ਮਰਿਆ।
ਵੀਰੇ ਚੱਲ ਚੱਲ।
ਕਿੱਦਾਂ ਕਰਨਾ ਉਹਨਾਂ ਨੂੰ ਉੱਥੇ ਸੱਦੀਏ?
ਸਰਪੰਚ ਬੁਲਾਈਏ ਪਹਿਲੋਂ।
ਆਹੋ।
ਉਹਨਾਂ ਨੇ ਤਾਂ ਨਹੀਂ ਆਉਣਾ।
ਹਾਂਜੀ।
ਜੇ ਕਹਿੰਦੇ ਤਾਂ ਬੁਲਾ ਲੈਂਦੇ।
ਹਾਂਜੀ, ਆ ਸਰਪੰਚ ਸਾਹਿਬ ਬੁਲਾਈ।
ਜੋ ਵੀ ਚੀਜ਼ ਹੋਣ ਵਾਲਾ ਕਹਿੰਦੇ, ਪੁਰਾਣੇ ਕਹਿੰਦੇ, ਆਪਾਂ ਸਾਰਾ ਕੁਝ। ਆਹ ਵੀਡੀਓ ਵੀ ਵਿਖਾ ਦੇ ਜਿੱਦੇ ਮੋਗਿਓ ਲਿਆਂਦੀ, ਉਹ ਵੀ ਵੇਖ ਲਓ।
ਮੋਗਿਓ?
ਮੋਗੇ ਚੱਲ ਗਈ ਸੀ।
ਅੱਛਾ, ਉਦਾਂ ਹੀ ਤੁਰਦੀ ਫਿਰਦੀ।
ਹਾਂ, ਤੁਰਦੀ ਫਿਰਦੀ।
ਮੈਂ ਤਲਵੰਡੀ ਲੈਣ ਗਿਆ ਸੀ ਮੈਂ।
ਵੀਡੀਓ ਪਾਈ।
ਮੇਰੇ ਨਾਲ ਆਈ ਨਹੀਂ।
ਵਾਲਾ ਭਰਾ ਕਹਿੰਦਾ।
ਇਹ ਮਾਸਾ ਬੰਦੇ ਨੂੰ ਸ਼ਰਮ ਨਹੀਂ ਹੈਗੀ ਕਿ ਮੇਰੀ ਮਾਂ ਇੱਥੇ ਤੁਰੀ ਫਿਰਦੀ ਮੋਟਰਾਂ ਤੇ, ਵਿਚਾਰੀ ਹੈਗੀ ਭਾਵੇਂ ਹਨਾ ਆਪਾਂ ਹੀ ਆ।
ਛੋਟਾ ਨਾ ਬੱਚਾ ਛੋਟਾ।
ਮੁੰਡਾ ਛੋਟਾ ਵਾ।
15 ਸਾਲਾਂ ਦਾ ਮਸਾਂ ਹੀ। ਉਹਨੂੰ ਤਾਂ ਦਬਕਾ ਮਾਰਦੇ ਤੇ ਡਰ, ਇਹ ਤੇ ਆਪਣੇ ਘਰੇ ਆਉਂਦਾ ਸੀਗਾ।
ਘਰ ਦਾ ਵੀ ਗੰਦ ਪਾਈ ਆ, ਉਹ ਨਸ਼ੇ ਕੀਤੀ ਜਾਂਦਾ ਤੇ ਇਹ ਗਾਂਹ ਤੁਰੀ ਫਿਰਦਾ ਵਿਚਾਰਾ ਤੇ ਉਹ ਜਵਾਕ ਗਾਂਹ ਰੁਲੇ ਫਿਰਦੇ ਆ।
ਹੋਰ ਰੱਖੀ ਫਿਰਦਾ ਸੀ ਜਨਾਨੀ।
ਭੈਣ ਭਰਾ ਦੋਵੇਂ, ਭੈਣ ਭਰਾ ਦੋਵੇਂ ਚੀਲੀ ਦੇ ਲੱਗੇ ਆ ਗੱਲ, ਭੈਣ ਨੂੰ ਨਾਲ ਲੈ ਆਂਦਾ, ਇਦੋਂ ਤੇ ਹੋਰ ਕੀ ਦੱਸੋ।
ਹਾਂ, ਇਹਦੇ ਨਾਲ
ਧੀ ਨੂੰ ਲੈ ਜਾਂਦਾ ਵੀਰੇ ਰਾਤ ਨੂੰ, ਧੀ ਨੂੰ ਰਾਤ ਨੂੰ।
ਹੋਰ ਕੀ ਆ?
ਸਾਨੂੰ ਸ਼ਰਮ ਆਉਂਦੀ ਆ।
ਨੰਬਰ ਦੇ ਹੀ ਮੈਂ ਲਾਉਂਦਾ।
ਸਾਡੇ ਪਿੰਡ ਦੇ ਵਿੱਚ ਤਾਂ ਬਹੁਤ ਕੰਮ
ਨਹੀਂ ਨਹੀਂ, ਕੋਈ ਨਹੀਂ, ਆਪੇ ਆਵਣ ਲਾਊ ਅਮਨ ਵੱਡਾ ਕਿ ਤੂੰ ਵੱਡਾ?
ਉਹ ਨੰਬਰ ਦੇ ਨਾ ਸਰਪੰਚ ਜੀ ਦਾ।
ਸਵੇਰੇ ਨਹੀਂ, ਉਹ ਮੇਰੇ ਜੇਠ ਦਾ ਲੜਕਾ, ਮੇਰਾ ਲੜਕਾ।
ਤੁਹਾਡੇ ਲੜਕੇ ਆ ਦੋਵੇਂ?
ਹਾਂਜੀ।
ਤੇ ਤੁਹਾਨੂੰ ਵੀ ਜੀ ਕਿੱਦਾਂ ਪਤਾ ਲੱਗਿਆ ਇਹਦਾ? ਇਹ ਮਤਲਬ ਨਹੀਂ ਕਿੱਦਾਂ, ਮਤਲਬ ਤੁਹਾਡੇ ਕੋਲ ਕਿੱਦਾਂ ਕੇਸ?
ਇਹ ਵਿਚਾਰੇ ਚ
ਆਪਣੇ ਹਰਾਜ ਤੋਂ ਆ, ਹਰਾਜ ਮੇਰਾ ਕਲੀਨਿਕ ਆ।
ਅੱਛਾ ਅੱਛਾ। Okay okay.
ਮੈਂ ਦੂਰੀ ਮਾਰੇ।
ਆਪ ਜੀ ਉਹ ਵੀਰ ਨਹੀਂ ਆ ਜਿਹੜੇ ਹਨਾ ਆਪਾਂ ਮਿਲੇ? ਹਾਂਜੀ, ਓਕੇ ਓਕੇ, ਠੀਕ ਹੈ ਜੀ।
ਵਾਹਿਗੁਰੂ ਜੀ।
ਮੈਂ ਵੇਖ ਲਾ ਵੀ ਉਹ ਉੱਥੋਂ ਆਏ ਆਈ ਆ ਭੱਜ ਕੇ।
ਇਹ ਆਪਣੇ ਨਾਲ ਜੁੜੇ ਹੋਏ ਨਾ ਸੰਸਥਾ ਆਪਣੇ ਨਾਲ ਕੀ ਨਾਲ ਇਹਨਾਂ ਫੋਨ ਕੀਤਾ ਬਾਅਦ ਮੈਨੂੰ ਕਿਤੇ
ਠੀਕ ਹੈ।
ਗੁਰਪ੍ਰੀਤ ਕੋਲ ਲੈ ਕੇ ਜਾਣਾ ਸੀ।
ਕੱਲ ਨੂੰ ਮੈਂ ਗੁਰਪ੍ਰੀਤ ਕੋਲੇ ਲੈ ਕੇ ਜਾਣਾ ਇਹਨੂੰ।
ਅੱਛਾ।
ਕੈਂਪ ਲੱਗਣਾ ਸੀ ਨਾ ਕੱਲ ਨੂੰ, ਉਹ ਕਹਿੰਦਾ ਭੈਣੇ ਵੀ ਜੇ ਕੋਈ ਦਿਮਾਗੀ ਹੋਈ ਚੱਲ ਅਸੀਂ ਦਵਾਈ ਸ਼ੁਰੂ ਕਰ ਵੀ ਚੱਲ ਬੱਚਿਆਂ ਦੀ ਟੈਨਸ਼ਨ ਵੀ ਲੈਂਦੀ ਉਹ ਵੀ ਹੈ ਨਾ।
ਨਹੀਂ ਨਹੀਂ, ਪਹਿਲਾਂ ਹੀ ਇਹੋ ਜਿਹੀ ਉਹਦੇ ਭਰਾ ਨੇ।
ਹਾਂ, ਕੁਛ ਤਾਂ ਪਹਿਲਾਂ ਹੀ ਉਹੋ ਜਿਹੀ ਆ।
ਮੈਨੂੰ ਬੰਦਾ ਮਿਲਿਆ ਇੱਕ, ਮਹਾਰਾਜ ਜੀ ਨੂੰ ਆਖਿਆ ਆਦੀ ਭੈਣ
ਹਾਂ ਵੀਰ, ਉਹਦੇ ਭਰਾ ਨਾਲ ਗੱਲ ਕਰਾਈਏ ਜੀ ਜਿਹੜਾ ਬਾਹਰ ਆ।
ਅੱਛਾ, ਇਹਦਾ ਭਰਾ ਵੀ ਬਾਹਰ ਸੱਚ ਹਨਾ? ਇਹਦਾ ਪੇਕਾ ਪਿੰਡ ਕਿਹੜਾ ਮਾਤਾ ਦਾ?
ਇਹ ਤਲਵੰਡੀ ਜੀ ਜੱਲੇ ਕਾ ਆਏ ਮੈਨੂੰ ਲੱਗਦਾ। ਆਵੇ ਤੁਹਾਡੇ ਨਾਲ ਗੱਲ ਕਰਾਉਂਦੇ ਆ।
ਅੱਛਾ।
ਵੀਡੀਓ ਵੀ ਵਿਖਾ ਦਿੰਨੇ ਤੁਹਾਨੂੰ, ਜਿੱਦੇ ਮੋਗੇ ਲਿਆਂਦੀ ਉਹ ਵੀ ਵਿਖਾ ਦਿੰਨੇ ਆ।
ਕਿਹੜਾ ਗੱਲ
ਭੈਣ ਸੇਵਾ ਤਾਂ ਹੁੰਦੀ।
ਤੇ ਨਹੀਂ ਇਹਨਾਂ ਨੂੰ ਮਾਤਾ ਜੀ, ਇਹਨਾਂ ਨੂੰ ਪਤਾ ਕਿ ਮੇਰੀ ਭੈਣ ਇਦਾਂ ਤੁਰੀ ਫਿਰਦੀ ਆ?
ਸਾਰਾ ਕੁਝ ਤੁਹਾਨੂੰ ਕਹਿੰਨੀ ਵੀ ਰਾਤ ਨੂੰ ਭੱਜ ਕੇ ਆਈ ਆ। ਪਤਾ ਨਹੀਂ ਦਿਨੇ ਭੱਜੀ ਰਾਤ ਨੂੰ ਭੱਜੀ ਆ। ਮੈਂ ਰਾਤ ਨੂੰ 12 ਵਜੇ ਲੈ ਕੇ
ਆਵਾ ਹੀ ਉੱਤੇ ਪਿਆ ਸਾਰਾ ਯਾਰ। ਮੇਰੀ ਭੈਣ ਭਾਵੇਂ ਵਿਆਹੀ ਆ, ਭਾਵੇਂ ਸਿਆਣੀ ਆ, ਭਾਵੇਂ ਛੋਟੀ ਆ।
ਤਿੰਨ ਜਣੇ ਇਹ ਗੱਲ ਆਖੀ, ਮੈਨੂੰ ਮਿਲਿਆ ਬੰਦਾ ਖੁਦ ਦੱਸਣਾ ਚੱਲੇਗਾ ਮੰਡੀ ਦਾ।
ਹਾਂਜੀ।
ਉਹ ਕਹਿੰਦਾ ਜੀ ਅਸੀਂ ਆਖਿਆ ਇਹਨੂੰ ਨਾ ਵਿਆਹ।
ਠੀਕ, ਮੇਰੀ ਗੱਲ ਸੁਣ। ਹੈਲੋ, ਸਤਿ ਸ਼੍ਰੀ ਅਕਾਲ ਭਾਈ।
ਪਹਿਲਾਂ ਤਾਂ ਕਮਲੀ।
ਸਤਿ ਸ਼੍ਰੀ ਅਕਾਲ ਭਾਜੀ। ਆ ਜਿਹੜੀ ਆ ਕੀ ਨਾਂ ਇਹਨਾਂ ਦਾ, ਜਿਹੜੀ ਆ ਕਿੰਦਰ ਵਾ ਭੈਣ, ਇਹ ਤੁਹਾਡੀ ਕੀ ਲੱਗਦੀ ਆ?
ਹਾਂਜੀ।
ਜਿਹੜੀ ਆ ਕਿੰਦਰ ਭੈਣ ਆ, ਤੁਹਾਡੀ ਕੀ ਲੱਗਦੀ ਏ?
ਮੇਰੀ ਭੈਣ ਹੈ ਜੀ ਛੋਟੀ, ਸਾਰਿਆਂ ਤੋਂ ਛੋਟੀ ਭੈਣ ਹੈ ਮੇਰੀ ਇਹ।
ਓਕੇ, ਤੇ ਤੁਹਾਨੂੰ ਪਤਾ ਇਸ ਟਾਈਮ ਉਹਦੇ ਕੀ ਹਾਲਾਤ ਵਾ?
ਮੈਂ ਕਹਿੰਦਾ ਜੀ ਮੈਨੂੰ ਪਤਾ ਹੈ, ਜਿਸ ਕਰਕੇ ਮੈਂ ਕੋਸ਼ਿਸ਼ ਕਰ ਰਿਹਾ। ਕੱਲ ਉਹਨਾਂ ਤੋਂ ਅਪਾਇੰਟਮੈਂਟ ਵੀ ਲਈ ਆ ਲੁਧਿਆਣੇ ਵਾਲੇ ਕੋਲੋਂ, ਜਿਹੜੀ ਮਨੁੱਖਤਾ ਦੀ ਸੇਵਾ ਵਾਲੇ ਆ।
ਭਾਜੀ ਮੈਂ ਐਗਰੀ ਆ, ਮੈਂ ਐਗਰੀ ਆ ਤੁਹਾਡੇ ਨਾਲ। ਕੱਲ ਅਪਾਇੰਟਮੈਂਟ, ਮੇਰੀ ਗੱਲ ਸੁਣਿਓ, ਕੱਲ ਦੀ ਤੁਸੀਂ ਅਪਾਇੰਟਮੈਂਟ ਲੈ ਲਈ ਆ, ਪਰ ਤੁਹਾਨੂੰ ਪਤਾ ਕਿ ਤੁਹਾਡੀ ਭੈਣ ਹੈ ਕਿੱਥੇ ਆ?
ਇਸ ਵਕਤ ਜਿਹੜੇ ਮੇਰੇ ਇਹਨਾਂ ਦੇ ਸਹੁਰੇ ਹਨ।
ਹਾਂਜੀ।
ਇੱਕ ਮੇਰੀ ਭੈਣ ਉਹ ਉਹਨਾਂ ਦੀ ਨਨਾਣ ਵੱਲੋਂ ਇੱਥੇ ਜਠਾਣੀ ਸੀ, ਉਹ ਭੈਣ ਹੈ, ਉਹ ਜਿਹੜੀ ਨੂੰ ਥੋੜੀ ਦੇਖਭਾਲ ਕਰ ਰਹੀ ਹੈ।
ਆ ਉਹ ਕਿੱਥੇ ਆ, ਦਿਖਾਓਗੇ ਇਸ ਟਾਈਮ, ਦੱਸੋਗੇ ਭਲਾ ਤੁਹਾਡੀ ਭੈਣ ਹੈ ਕਿੱਥੇ ਆ?
ਆ ਜਿਹੜੀ ਭੈਣ ਜਿਨ੍ਹਾਂ ਨਾਲ ਤੁਸੀਂ ਗੱਲ
ਭਾਈ ਜੀ ਮੈਂ ਤੁਹਾਨੂੰ ਸ਼ਾਰਟਕਟ 'ਚ ਦੱਸ ਦਵਾਂ, ਆਪ ਤੁਸੀਂ ਇਟਲੀ ਬੈਠੇ ਜੇ, ਤੁਹਾਡੀ ਭੈਣ ਇੱਥੇ ਵਿਚਾਰੀ ਧੱਕੇ ਖਾ ਰਹੀ ਆ ਮੋਟਰਾਂ ਦੇ ਵਿੱਚ। ਆ ਵਿਚਾਰੇ ਜਿਹੜੇ ਵੀਰ ਆ, ਇੱਥੇ ਝੋਨਾ ਲਾ ਰਹੇ ਆ, ਉਹਨਾਂ ਨੇ ਫੜ ਕੇ ਖਿਲਾਰੀ ਆ। ਠੀਕ ਹੈ ਜੀ।
ਮੈਂ ਅਸਲ 'ਚ ਆਉਣਾ ਸੀ, ਇਹ ਨਹੀਂ ਕਿ ਮੈਂ ਨਹੀਂ ਆਉਣਾ।
ਨਹੀਂ।
ਮੈਂ ਉੱਥੇ ਬੈਠਾ ਮੈਨੂੰ
ਬ੍ਰਦਰ, ਮੈਂ ਤੇਰੇ ਨਾਲ ਐਗਰੀ ਆ ਕਿ ਤੂੰ ਪਰਦੇਸਾਂ ਦੇ ਵਿੱਚ ਆ, ਪਰ ਤੇਰੀ ਭੈਣ ਆ ਘਰੇ ਤੇ ਕੋਈ ਪਰਿਵਾਰ ਮੈਂਬਰ ਹੋਊਗਾ।
ਵੀਰ ਦੱਸਾਂ ਵੀ ਕਿ ਕਿੱਦਾਂ ਕਹਿੰਦੇ ਹੁੰਦੇ ਆ, ਉਹ ਕਮੀਜ਼ ਚੱਕੀ ਨਾ ਤੇ ਆਪਣੇ ਢਿੱਡ ਨੰਗਾ ਹੁੰਦਾ। ਜੇ ਉੱਥੇ ਮੇਰੇ ਕੋਈ ਰਿਸ਼ਤੇਦਾਰ, ਕੋਈ ਭੈਣ ਭਰਾ ਬਾਂਹ ਫੜ ਲੈਂਦੇ ਨਾ, ਤੇ ਮੈਨੂੰ ਹੋ ਸਕਦਾ ਕਿ ਆ ਭੈਣ ਦੀ
ਨਹੀਂ ਭਾਜੀ, ਗੱਲ ਪਤਾ ਕੀ ਆ, ਤੁਹਾਡੀ ਭੈਣ ਨਾਲ ਚਲੋ ਮੇਰੀਆਂ ਵੀ
ਮੈਂ ਆਉਣਾ, ਮੈਂ ਵੱਧ ਤੋਂ ਵੱਧ ਹੋ ਸਕਦਾ ਉਹ ਹਫ਼ਤੇ ਦਾ ਜਾਈ ਇੱਥੇ ਪਹੁੰਚ ਜਾਵਾਂ।
ਨਹੀਂ, ਤੁਸੀਂ ਤੁਹਾਡੇ ਮਗਰ ਕੋਈ ਤੁਹਾਡੇ ਮਤਲਬ ਕਿ ਭੈਣ ਦੇ ਪੇਕੇ ਪਰਿਵਾਰ 'ਚ, ਤੁਹਾਡੇ ਇੱਥੇ ਆਪਦੇ ਪਿੰਡ 'ਚ ਕੋਈ ਨਹੀਂ ਇਹਦਾ ਹੋਰ ਹੈਗਾ ਜਿਹੜਾ ਵੀ ਇੱਥੇ ਆ ਜਾਏ ਇਹਦੇ ਕੋਲ?
ਮੈਂ ਵੀਰ ਦੱਸਾਂ, ਮੇਰਾ ਛੋਟਾ ਭਾਈ ਇੰਡੀਆ ਹੀ ਹੈ।
ਹਾਂਜੀ।
ਹੋਰ ਦੱਸਾਂ, ਮੁੱਕ ਦੀ ਗੱਲ ਤੁਹਾਨੂੰ ਦੱਸਾਂ।
ਹਾਂਜੀ।
ਉਹਨੇ ਵੀ 2 ਮਹੀਨੇ ਰੱਖੀ ਸੀ ਤੇ ਦੋ ਉੱਥੇ ਵੀ ਇਹ ਐਸਾ ਹੀ ਕਰਦੀ ਕਿ ਖਿੱਝ ਜਾਂਦੀ, ਤੰਗ ਹੋ ਜਾਂਦੀ, ਉਹ ਹੱਥ ਖੜੇ ਕਰ ਗਿਆ।
ਨਹੀਂ ਭਾਜੀ, ਭਾਵੇਂ ਹੱਥ ਖੜੇ ਕਰ ਗਿਆ ਵਾ, ਭਾਵੇਂ ਖਿੱਝ ਜਾਂਦੀ ਆ ਯਾਰ, ਇੱਜ਼ਤਾਂ ਯਾਰ ਲੱਖੀ ਨਾ ਹਜ਼ਾਰੀ, ਠੀਕ ਆ ਜੀ। ਮੇਰੀ ਭੈਣ ਆ, ਭਾਵੇਂ ਜਿੱਦਾਂ ਮਰਜ਼ੀ ਮੈਂਟਲੀ ਡਿਸਟਰਬ, ਮੈਂ ਹੁਣ ਯਾਰ ਇਦਾਂ ਅਵਾਰਾ ਥੋੜੀ ਛੱਡ ਦੂੰਗਾ ਜੇ ਉਹ ਸਹੀ ਨਹੀਂ ਆ ਤੇ।
ਬਿਲਕੁਲ ਵੀਰ, ਬਿਲਕੁਲ।
ਹੁਣ ਮੰਨ ਕੇ ਚਲੋ ਹੱਥ ਖੜੇ ਕਰ ਗਿਆ ਵਾ, ਅੱਜ ਉਹਦੀ ਹੁਣ ਮੈਂ ਵੀਡੀਓ ਬਣਾ ਰਿਹਾ ਵਾਂ, ਅੱਜ ਮੈਂ ਫੜ ਕੇ ਮੈਂ ਨੈਟ ਤੇ ਪਾ ਦੇਵਾਂ ਤੇ ਉਹ ਫਿਰ ਉਹਦੇ ਕੀ ਪੱਲੇ ਰਹੂਗਾ? ਆ ਮੋਟਰ ਦੇ ਉੱਪਰ ਅਸੀਂ ਇਸ ਟਾਈਮ ਮੋਟਰ ਦੇ ਉੱਪਰ ਖੜੇ ਆ, ਝੋਨਾ ਲੱਗ ਰਿਹਾ ਵਾ ਮੋਟਰ ਦੇ, ਮੇਰੀ ਗੱਲ ਸੁਣ ਬ੍ਰਦਰ, ਝੋਨਾ ਲੱਗ ਰਿਹਾ, ਮੋਟਰ ਦੇ ਉੱਤੇ ਖੜੇ ਆ। ਉਹ ਵਿਚਾਰੀ ਉੱਥੇ ਕਿਤੇ ਤੁਰੀ ਫਿਰਦੀ ਆਈ ਆ ਤੇ ਮੋਟਰ ਵਾਲੇ ਵੀਰਾਂ ਨੇ ਮੈਨੂੰ ਫੋਨ ਲਾਇਆ ਵਾ ਤੁਹਾਡੇ। ਫਿਰ ਅਸੀਂ ਆ ਵੀਰਾਂ ਨੇ ਸਾਰਿਆਂ ਰਲ ਕੇ ਭੈਣ ਨੂੰ ਬੁਲਾਇਆ ਇੱਥੇ ਤੇ ਤੁਹਾਡਾ ਨੰਬਰ ਲਿਆ ਵਾ। ਤੇ ਮੈਂ ਇਹ ਗੱਲ ਕਹਿ ਰਿਹਾ ਵਾਂ ਕਿ ਮੇਰੇ ਵੀਰ, ਜੇਕਰ ਤੁਸੀਂ ਨਹੀਂ ਸਾਂਭ ਸਕਦੇ, ਸਾਨੂੰ ਲਿਖ ਕੇ ਦੇ ਦਿਓ, ਅਸੀਂ ਲੈ ਜਾਂਦੇ ਆ।
ਵੀਰ, ਮੈਂ ਏਦਾਂ ਕਰੋ, ਗੱਲ ਸੁਣੋ ਮੇਰੀ।
ਹਾਂ।
ਮੈਂ ਨਾ ਤੁਹਾਨੂੰ ਕਿੱਦਾਂ ਕਦੋਂ ਗੱਲ ਕਰਾਂ, ਮੇਰੇ ਕੋਲ ਤੇਰੇ ਕੋਲ ਤੁਹਾਨੂੰ ਆਪਦਾ ਸਾਰਾ ਜੋ ਚੱਕਰ ਨਾ ਸਾਰਾ ਦੱਸ ਦਿੰਦਾ। ਮੇਰੇ ਕੋਲ ਖੁਦ ਦਾ ਘਰ ਵੀ ਨਹੀਂ ਇੰਡੀਆ, ਜਿਹੜਾ ਮੈਂ ਜਿੱਥੇ ਆ ਕੇ ਤੁਹਾਨੂੰ ਕਹਾਂ ਕਿ ਮੈਂ ਇਹਨੂੰ ਇੱਥੇ ਰੱਖ ਲੈਣਾ।
ਭਾਜੀ, ਕਿਸੇ ਸੁਸਾਇਟੀ ਸੰਸਥਾ ਵਾਲੇ ਨਾਲ, ਕਿਸੇ ਨਾਲ ਨਹੀਂ ਤੁਸੀਂ ਗੱਲ ਕੀਤੀ?
ਘਰ ਵਿਆਹੀ ਸੀ, ਉਹਨਾਂ ਨੂੰ ਹਰ ਮਹੀਨੇ ਮੈਂ ਖਰਚਾ ਦਿੰਦਾ ਸੀ ਇਹਨੂੰ ਦੇਣ ਵਾਸਤੇ ਵੀ। ਇਹ ਨਹੀਂ ਕਿ ਮੈਂ ਪੈਸੇ ਦੇ ਰਿਹਾ ਸੀ
ਤੇ ਇਹਦੇ, ਮੇਰੀ ਗੱਲ ਸੁਣਿਓ, ਮੇਰੀ ਗੱਲ ਸੁਣਿਓ, ਇਹਦੀਆਂ ਬੇਟੀਆਂ ਉਹ ਕਿੱਥੇ ਆ?
ਪਰ ਆਹ ਜਿਹੜੀ ਮੇਰੀ ਭੈਣ ਆ ਨਾ, ਜਿਹੜੀ ਆ ਗਿੱਲ ਉਹਨਾਂ ਦੇ ਘਰ ਵਾਲੀ ਆ ਮੇਰੀ ਭੈਣ, ਇਹਨੇ ਦੱਸਿਆ ਕਿ ਉਹਨਾਂ ਨੇ ਪਤਾ ਨਹੀਂ ਕੀ ਕੀਤਾ ਕੁੜੀਆਂ ਨੂੰ, ਪਤਾ ਹੀ ਨਹੀਂ। ਸਾਨੂੰ 3 ਮਹੀਨੇ ਬਾਅਦ ਬਾਈ ਪਤਾ ਲੱਗਾ ਕਿ ਕੁੜੀ ਉੱਥੇ ਪਿੰਡ 'ਚ ਅਵਾਰਾ ਤੁਰੀ ਫਿਰਦੀ ਹੈ। ਜਦੋਂ ਪੈਸੇ ਮੰਗਾ ਲੈਂਦੇ ਸੀ, ਸਾਨੂੰ ਕਹਿੰਦੇ ਸੀ ਸਭ ਠੀਕ ਠਾਕ ਹੈ, ਸਭ ਸੁੱਖ ਸਾਂਦ ਹੈ।
ਮੈਨੂੰ ਨਾ, ਵੀਰ ਜੀ, ਬ੍ਰਦਰ, ਗੱਲ ਪਤਾ ਕੀ ਆ, ਤੁਸੀਂ ਕੋਈ ਵੀ ਉਹਦਾ ਨਹੀਂ ਬਣਿਆ, ਠੀਕ ਹੈ, ਇਸ ਟਾਈਮ ਉਹ ਡਿਸਟਰਬ ਆ। ਮੈਨੂੰ ਬੇਨਤੀ ਇਹ ਆ ਕਿ ਮੈਨੂੰ ਉਹਦੀਆਂ ਕੁੜੀਆਂ ਨਾਲ ਮੈਂ ਸੰਪਰਕ ਕਰਨਾ ਵਾ। ਮੈਨੂੰ ਕਿਤੋਂ ਨੌਲੇਜ ਮਿਲੀ ਆ ਕਿ ਕੁੜੀਆਂ ਇਸ ਟਾਈਮ ਸਹੀ ਹਾਲਾਤ 'ਚ ਨਹੀਂ ਹੈਗੀਆਂ।
ਬਿਲਕੁਲ ਬਾਈ ਜੀ, ਆ ਇਸੇ ਭੈਣ ਨੇ ਸਾਰਾ ਕੁਝ ਦੱਸਿਆ।
ਠੀਕ ਹੈ ਜੀ, ਅਸੀਂ
ਮੈਂ ਅੰਦਰੋਂ ਪਤਾ ਬਾਈ, ਗੱਲ ਸੁਣੀ ਮੇਰੀ, ਮੈਂ ਤੂੰ ਪੱਕਾ ਰੱਬ ਦਾ ਬੰਦਾ ਹੈ। ਮੈਂ ਅੰਦਰੋਂ ਇਸ ਚੀਜ਼ਾਂ ਸੁਣ ਸੁਣ ਚੀਰਿਆ ਹੋਇਆ ਤੇ ਤੁਹਾਨੂੰ ਆਈਡੀਆ ਵੀ ਹੋਣੀ ਕਿ ਮੈਂ ਇੰਨਾ ਅੰਦਰ ਅੰਦਰ ਦਿਨ ਰਾਤ ਏਦਾਂ ਤੰਗ ਰਹਿਣਾ, ਕਿਉਂਕਿ ਮੈਨੂੰ ਖੁਦ ਨੂੰ ਇਹ ਸ਼ਰਮਿੰਦਗੀ ਹੈ ਕਿ ਮੇਰੀ ਭੈਣ ਰੁਲਦੀ ਫਿਰਦੀ ਹੈ ਤੇ ਮੈਂ ਇੱਥੇ ਵੀ ਫਿਰਦਾ ਪਿਆ।
ਵਾਹਿਗੁਰੂ। ਚਲੋ, ਬੇਨਤੀ ਹੈ ਤੁਹਾਡੀ ਕਿ ਆਪਣੇ ਪਰਿਵਾਰ ਨਾਲ ਮੇਰਾ ਸੰਪਰਕ ਕਰਾਇਓ, ਮੰਮੀ ਡੈਡੀ ਨਾਲ ਤੇ ਆਪਣੇ ਬ੍ਰਦਰ ਨਾਲ ਸੰਪਰਕ ਕਰਾਇਓ।
ਬਾਈ ਜੀ, ਗੱਲ ਸੁਣੋ ਮੇਰੀ, ਗੱਲ ਸੁਣੋ। ਮੈਂ ਉਹਦਾ, ਮੇਰੇ ਮੰਮੀ ਡੈਡੀ ਮੇਰੇ ਹੈ ਨਹੀਂ।
ਓਕੇ।
ਮੇਰਾ ਇੱਕ ਉਹ ਘਰ ਸੀਗਾ, ਉਹ ਬ੍ਰਦਰ ਨੇ ਉਹਨੇ ਰੱਖ ਲਿਆ, ਠੀਕ ਹੈ।
ਓਕੇ।
ਉਹਦਾ ਉਹ ਹੈ, ਜਿਹਦੇ ਕਰਕੇ ਮੇਰੇ ਕੋਲ ਖੁਦ ਦਾ ਜਗ੍ਹਾ ਵੀ ਨਹੀਂ ਰਹਿਣ ਨੂੰ। ਮੈਂ ਆਉਣਾ ਹੈ, ਚਲ ਕਿਤੇ ਵੀ ਆ ਲੂੰ।
ਆਪਣੇ ਨਾ ਬ੍ਰਦਰ ਦਾ ਨੰਬਰ ਭੇਜਿਓ, ਹੈਗਾ ਤੁਹਾਡੇ ਕੋਲ ਨੰਬਰ? ਆਪਣੇ ਦੂਜੇ ਭਾਈ ਦਾ ਨੰਬਰ ਭੇਜਿਓ ਮੈਨੂੰ।
ਬਾਈ, ਮੇਰੇ ਵੀਰ, ਗੱਲ ਸੁਣੀ, ਤੈਨੂੰ ਨੰਬਰ ਘੱਲ ਦਿੰਦਾ ਉਹਨੂੰ।
ਬੋਲਣ ਦਾ ਵੀ ਨਹੀਂ ਪਤਾ ਹੈਗਾ, ਉਹਨੇ ਨਹੀਂ ਸਿੱਧੇ ਮੂੰਹ ਗੱਲ ਕਰਨੀ।
ਕੋਈ ਗੱਲ ਨਹੀਂ, ਨਹੀਂ ਕਰਨੀ ਤੇ ਕੋਈ ਗੱਲ ਨਹੀਂ ਆ, ਨਾ ਕਰੇ, ਕੋਈ ਗੱਲ ਨਹੀਂ ਆ, ਨਾ ਕਰੇ। ਮੈਨੂੰ ਨੰਬਰ ਤੇ ਭੇਜੋਗੇ ਨਾ?
ਮੇਰੀ ਗੱਲ ਸੁਣ ਬਾਈ, ਤੁਸੀਂ ਮੈਨੂੰ ਦੱਸੋ, ਮੈਂ ਹਫ਼ਤੇ ਤੱਕ ਨਹੀਂ ਪਹੁੰਚ ਜਾਣਾ ਤੁਹਾਡੇ ਕੋਲ।
ਭਾਜੀ, ਹਫਤੇ ਦੀ ਨਹੀਂ ਗੱਲ, ਹਫਤਾ ਇੱਕ ਬੜਾ ਲੰਬਾ ਵਾ। ਮੈਂ ਤੁਹਾਡੇ ਭਰਾ ਨਾਲ ਆਪਾਂ ਕੋਈ ਲੜਨਾ ਝਗੜਨਾ ਨਹੀਂ ਆ, ਉਹਨੂੰ ਇਹ ਪੁੱਛਣਾ ਵਾ ਕਿ ਤੂੰ ਜੇ ਨਹੀਂ ਰੱਖ ਸਕਦਾ ਸਾਨੂੰ ਦੱਸ ਦੇ, ਫਿਰ ਅਸੀਂ ਰੱਖ ਲੈਨੇ ਆ। ਕੱਲ੍ਹ ਨੂੰ ਮੈਨੂੰ ਕਵੇ ਕਿ ਮੈਂ ਇੰਡੀਆ ਦੇ ਵਿੱਚ ਹਾਂ, ਮੇਰੀ ਭੈਣ ਤੁਸੀਂ ਮੇਰੇ ਤੋਂ ਪੁੱਛੇ ਬਗੈਰ ਕੌਣ ਹੁੰਦੇ ਲੈ ਕੇ ਜਾਣ ਵਾਲੇ, ਠੀਕ ਹੈ ਜੀ। ਅਸੀਂ ਉਹਨਾਂ ਤੋਂ ਇੱਕ ਹਿਸਾਬ ਦੀ ਅਥਾਰਟੀ ਲੈਣੀ ਆ, ਜ਼ਿੰਮੇਵਾਰੀ ਲੈਣੀ ਆ। ਜੇਕਰ ਉਹ ਰੱਖ ਸਕਦਾ ਵਾ ਤੇ ਉਹਨੂੰ ਸੱਦ ਲੈਂਦੇ, ਉਹ ਲੈ ਜੇ। ਜੇ ਉਹ ਨਹੀਂ ਰੱਖ ਸਕਦਾ ਤਾਂ ਫਿਰ ਆਪਣਾ ਅਨਾਥ ਆਸ਼ਰਮ ਆ, ਅਸੀਂ ਲੈ ਜਾਂਦੇ ਆ।
ਬਾਈ ਚਲੋ ਤੁਸੀਂ ਮੈਂ ਨੰਬਰ ਦੇ ਦਿੰਦਾ ਤੇ ਮੈਨੂੰ ਪਤਾ ਉਹਨੇ ਜਵਾਬ ਤੁਹਾਨੂੰ ਇਹੀ ਕਹਿਣਾ।
ਨਹੀਂ ਦਿੰਦਾ ਜਵਾਬ ਚੰਗਾ, ਕੋਈ ਗੱਲ ਨਹੀਂ ਆ, ਉਹ ਚੀਜ਼ ਦੀ ਨਹੀਂ ਗੱਲ।
ਜਿਹੜਾ ਬੰਦਾ ਇਹ ਕਹਿੰਦਾ ਉਹ ਤੇਰੀ ਭੈਣ ਨੂੰ ਆ ਗਿਆ, ਉਹ ਤੇਰੀ ਭੈਣ ਨੂੰ ਇਹ ਹੋ ਗਿਆ, ਉਹ ਭਰਾ ਹੈ ਉਹ ਛੋਟਾ, ਉਹਨੂੰ ਦਰਦ ਹੋਣਾ ਚਾਹੀਦਾ ਇਸ ਚੀਜ਼ ਦਾ।
ਤੁਸੀਂ ਵੀ ਜੀ ਉਹਦਾ ਨੰਬਰ ਭੇਜੋ ਉਹਦਾ।
ਕਿ ਮੈਂ ਕੋਈ ਗੱਲ ਨਹੀਂ, ਮੈਂ
ਉਹਦਾ ਨੰਬਰ ਭੇਜੋ। ਹੈਗਾ? ਚਲੋ ਠੀਕ ਹੈ ਜੀ। ਕਮਾਲ ਹੋ ਗਈ। ਇਟਲੀ ਦੇ ਵਿੱਚ ਆ, ਕੋਈ ਨਾ ਕੋਈ ਹੱਥ ਪੱਲੇ ਹੋਊਗਾ ਬੰਦੇ ਦੇ।
ਡੈਡੀ ਕੋਲ ਹੈ, ਡੈਡੀ।
ਨਹੀਂ ਭਾਜੀ, ਮੈਂ ਭੈਣੇ ਇਟਲੀ ਦੇ ਵਿੱਚ ਆ ਬੰਦਾ ਇਹ।
ਭੈਣ ਉਹਨਾਂ ਦੀ ਇੱਥੇ ਰੁਲਦੀ ਫਿਰਦੀ ਏ, ਇਟਲੀ 'ਚ ਬੈਠੇ ਜਾ ਕੇ।
ਮੈਂ ਤੁਹਾਨੂੰ ਕਿਹਾ ਵੀ ਜਿੱਥੇ ਵੀ ਮਰਜ਼ੀ ਮੈਨੂੰ ਨਾਲ ਲੈ ਜਾਓ, ਮੈਂ ਕਿਵੇਂ ਇਹਨੂੰ ਸਾਂਭੂੰਗਾ।
ਆਪਾਂ ਭਾਜੀ ਗੱਲ ਇਹ ਆ, ਬੇਨਤੀ ਆ ਆਪਾਂ ਚਾਹੇ ਕਿਉਂਕਿ ਮਾਤਾ ਨੂੰ ਤੇ ਮੈਂ ਲੈ ਜਾਊਂਗਾ, ਮੇਨ ਪ੍ਰੋਬਲਮ ਇਹ ਆ ਕਿ ਇੱਕ ਵਾਰੀ ਆਪਾਂ ਉਹਨਾਂ ਧੀਆਂ ਨੂੰ ਮਿਲਣਾ ਵਾ, ਚਾਹੇ ਹੋ ਸਕਦਾ ਹੋਰ ਸਹੀ ਹਾਲਾਤ ਦੇ ਵਿੱਚ ਉਹ ਹੋਣ।
ਉਹਨੂੰ ਲੈ ਕੇ ਮੈਂ ਰਾਤ ਮੈਂ ਤਾਂ ਕਹਿੰਦੀ ਇਹਦੇ ਘਰ ਵਾਲੇ ਨੂੰ ਤੇ ਇਹਦੀ ਨਨਾਣ ਨੂੰ ਹੁਣੇ ਮਿਲ ਗਿਆ।
ਠੀਕ ਹੈ ਜੀ। ਹਾਂਜੀ।
ਹਾਂਜੀ।
ਆਪਾਂ ਸਰਪੰਚ ਨੂੰ ਬੁਲਾਈਏ, ਸਰਪੰਚ
ਨੂੰ ਬੁਲਾਈਏ ਤੇ ਉਹਨਾਂ ਨਾਲ ਗੱਲ ਕਰੀਏ ਪਹਿਲਾਂ ਹਨਾ, ਜੇ ਨਾਲ ਲਾ ਕੇ ਭੈਣ ਨੂੰ ਮਿਲਦੇ ਆ।
ਹਾਂਜੀ।
ਇੱਕ ਆਪਾਂ ਮਤਾ ਪਾ ਕੇ ਫੇਰ ਹੀ ਲੈ ਕੇ ਜਾਵਾਂਗੇ ਨਾ।
ਆਹੋ, ਉਹ ਤੇ ਮਤਾ ਪਵਾ ਲੈਂਦੇ ਆ ਨਾ। ਹਾਂ।
ਫੇਰ ਉਹ ਗਾਂਹ ਨੂੰ ਫਿਰ ਕਾਰਵਾਈ ਆਪਾਂ ਕਰ ਲੈਂਦੇ।
ਹਾਂ, ਬੜਾ ਕੁਝ ਹੋਣਾ ਵਾ, ਇਹ ਭੈਣ ਦਾ ਆਪਾਂ ਮੈਡੀਕਲ ਕਰਾਉਣਾ ਪੈਣਾ ਆਪਾਂ ਨੂੰ।
ਹੁਣ ਭੈਣ ਕਹਿੰਦੀ ਪਈ, ਇਹਨੇ ਮੈਨੂੰ ਆਉਂਦੇ ਕਿਹਾ, ਮੈਨੂੰ ਕਹਿੰਦੀ ਇੱਕ ਬੰਦਾ ਹੈਗਾ ਇੱਥੋਂ ਗਲਤ ਕੰਮ ਕਰਦਾ ਰਿਹਾ ਇਹਦੇ ਨਾਲ।
ਠੀਕ ਹੈ ਜੀ। ਤਾਂ ਜੀ ਮੈਂ ਵੀਡੀਓ ਔਨ ਕਰ ਕੇ ਕੀਤੀ ਨਹੀਂ ਪਹਿਲਾਂ ਹੀ।
ਹੁਣ ਇੱਥੇ ਆਣ ਕੇ ਪਹਿਲਾਂ ਆਉਂਦੇ ਇਹਨੇ ਕਿਹਾ ਇੱਥੇ।
ਹਾਂ ਹਾਂ।
ਕੀਤੀ ਨਹੀਂ।
ਨਹੀਂ ਨਹੀਂ ਨਾ ਕੀਤੀ, ਏਦਾਂ ਫੋਨ ਤੇ ਰੱਖ ਲਿਆ ਕਰੋ। ਕਿਤੇ ਮਾਤਾ ਕਿੱਥੇ? ਮਾਤਾ ਤੇ ਵੇਖੀ ਭਲਾ।
ਉਹ ਉੱਥੇ ਜਾ ਵੜੀ ਆ।
ਅੱਛਾ।
ਉਹ ਡਰਦੀ ਬੜਾ ਇਹਨਾਂ
ਅੱਛਾ। ਅਰੇ ਉਹ ਮਾਤਾ ਬੈਠੀ।
ਜਦੋਂ ਇਹਦਾ ਉਹ ਤਾਂ ਵੇਖ ਲਾ, ਵੇਖ ਲਾ, ਇੰਨੀ ਚੱਲ ਹੋ ਗਈ।
ਰੋਟੀ ਪਾਣੀ, ਚਾਹ ਪਾਣੀ ਪੀਤਾ ਵਧੀਆ।
ਬਾਹਰਲੇ ਨੂੰ ਲਾ।
ਉਹ ਜੇ ਬੋਲਦੀ ਨਹੀਂ ਕੁਝ ਵਿਚਾਰੀ ਤੇ ਉਹਦਾ ਕੀ ਆਪਾਂ ਉਹਦੀ ਸਟੇਟਮੈਂਟ ਲੈਣੀ ਆ?
ਉਹ ਨੰਬਰ ਵੀ ਲਿਖਤੀ ਹੈ ਥੱਲੇ, ਪਤਾ ਨਹੀਂ ਸਮਝ ਨਹੀਂ।
ਤੁਹਾਡਾ ਇਹੋ ਪਿੰਡ ਹੀ ਆ?
ਸਾਡਾ ਪਿੰਡ ਹਰਾਜ ਹੈ।
ਹਰਾਜ।
ਲਾਉਂਦੇ ਪਏ ਨਾ, ਇਹਨਾਂ ਨੇ ਦੱਸਿਆ, ਦੱਸ ਪਈ ਇਹਨਾਂ ਕੋਲ ਆਣ ਕੇ।
ਭੈਣੇ ਮਾੜਾ ਪਰਾਂ ਚੱਲ ਜੀ। ਨਹੀਂ, ਤੁਹਾਨੂੰ ਕਿੱਦਾਂ ਮਾਤਾ ਮਿਲੀ ਏ?
ਇਹ ਨਾ ਜੀ, ਇਹ ਇਧਰੋਂ ਆਏ ਆ ਇਧਰੋਂ, ਤੇ ਐਂ ਭੱਜੀ ਆਉਂਦੀ ਸੀ ਇਧਰੋਂ।
ਅੱਛਾ।
ਤੇ ਅਸੀਂ ਇਹ ਵੀ ਕੋਈ ਗੱਲ ਹੋਣੀ ਆ, ਚੱਲ ਅਸੀਂ ਪਹਿਲਾਂ ਇਹ ਝੋਨਾ ਲਾਉਣ ਵਾਲੇ ਆ, ਫਿਰ ਐਂ ਆਈ ਇਹ ਉੱਥੋਂ ਦੀ ਇਹ।
ਓਕੇ।
ਤੇ ਉੱਥੋਂ ਆ ਕੇ ਤੇ ਸਾਨੂੰ ਐਂ ਲੱਗਾ ਵੀ ਥੋੜੀ ਦਿਮਾਗੋਂ ਐਬਸੈਂਟ ਹੈ, ਤੇ ਅਸੀਂ ਕੋਲੇ ਬਿਠਾ ਲਈ। ਇਹ ਭੈਣ ਨੇ ਸਾਨੂੰ ਮਗਰੋਂ ਆਵਾਜ਼ ਦਿੱਤੀ, ਇਹ ਮਗਰ ਤੁਰੀ ਆਉਂਦੀ ਸਾਡੇ।
ਕਿਹੜੀ ਭੈਣ ਆ?
ਹਾਂ।
ਇਹ ਵੀ ਮਗਰ ਮਗਰ ਆਉਂਦੀ?
ਇਹ ਮਗਰ ਆਉਂਦੀ ਪਈ ਸੀ।
ਓਕੇ।
ਤੇ ਇਹਨੇ ਸਾਨੂੰ ਆਵਾਜ਼ ਦਿੱਤੀ।
ਨਹੀਂ ਮਾਤਾ ਜੀ, ਚਲੋ ਧੰਨਵਾਦ ਤੁਹਾਡਾ, ਪਰ ਫਿਰ ਨਾਲ ਖਲੋਇਓ ਹੁਣ ਤੁਸੀਂ ਵੀ।
ਹਾਂਜੀ, ਮੈਂ ਤੁਹਾਨੂੰ ਕਹਿੰਦੀ ਹੁਣੇ ਮਾਛੀਪੁਰ।
ਹਾਂ, ਆ ਜਾਓ।
ਆਵੇ ਕਰਦਾ ਡੈਡੀ।
ਭੈਣੇ ਤੂੰ ਇੱਥੇ ਰਹਿ, ਖੜ ਜਾ, ਤੇਰੇ ਤੋਂ ਡਰਦੀ ਆ। 100% ਸਹੀ ਨਹੀਂ ਆ। ਆ ਫੜੇ, ਮੈਂ ਪਾਣੀ ਪੀ ਲਾਂ।
ਗਲਤ ਕਰੋ।
ਹਾਂ, ਅੱਛਾ।
ਨਹੀਂ, ਉਹ ਮੁੱਟ ਚੱਲਦੀ ਆ।
ਉਹ ਲੂਣਾ ਯਾਰ, ਨਹੀਂ ਪੀਣ ਵਾਲਾ।
ਭੈਣ ਚ ਤਰਿਆਏ ਮਰ ਜਾਣਾ ਭਲਾ ਓਏ।
ਹੋਰ ਮਾਤਾ ਠੀਕ ਆ? ਠੀਕ ਆ?
ਤਾਂ ਉੱਠ।
ਉੱਠ ਮੇਰੀ ਮਾਂ।
ਖੜੀ ਹੋ ਮਾੜੀ।
ਉੱਠ, ਉੱਠ।
ਉਹ ਨਹੀਂ ਹੈਗੀ।
ਉਹ ਨਹੀਂ ਹੈਗੀ।
ਨਹੀਂ ਹੈਗੀ, ਨਹੀਂ ਹੈਗੀ, ਕਹੀ ਚਲੀ।
ਉੱਠ। ਆ ਦਿਓ ਮਾਈਕ। ਕੀ ਆ? ਅੱਛਾ, ਮੇਰੀ ਗੱਲ ਸੁਣ, ਆ ਤਾਂ ਚੁੱਕ ਮੇਰੀ ਮਾਂ। ਇਹ ਮਾਰਦੀ ਹੈ ਤੈਨੂੰ? ਇਹ ਜਿਹੜੀ ਤੈਨੂੰ ਫੜਦੀ ਪਈ ਸੀ ਮਾਤਾ, ਇਹ ਮਾਰਦੀ ਹੈ ਤੁਹਾਨੂੰ? ਮਾਰਦੀ ਆ। ਅੱਛਾ, ਇਹਨੇ ਮਾਰਿਆ? ਕਿੱਥੇ ਮਾਰਿਆ, ਕਿੱਥੇ ਮਾਰਿਆ? ਆਵੇ ਲੈ, ਸਾਰਾ ਦੱਸਣ ਦੀ। ਆਵੇ ਨੀਲ ਪਾਇਆ। ਹਾਂ। ਅੱਛਾ। ਤੇ ਕੀ, ਮੇਰੀ ਗੱਲ ਸੁਣ, ਤੇ ਤੇਰੀਆਂ ਧੀਆਂ ਕਿੱਥੇ ਆ? ਵਾਲਾਂ ਤੋਂ ਫੜਿਆ, ਵਾਲਾਂ ਤੋਂ ਫੜ ਕੇ ਘੜੀਸਿਆ। ਆ ਵੇਖ ਲਓ।
ਮਾਰਤੀ ਇਹਨੂੰ।
ਹਾਂ।
ਉਹਨੂੰ ਵੇਖ ਕੇ ਹੁਣੇ ਆ ਗਈ ਨਾ, ਇਹਨੇ ਭੱਜ ਜਾਣਾ ਉਸੇ ਟਾਈਮ ਹੀ।
ਹਾਂ। ਹੁਣ ਨਾ ਡਰ, ਅਸੀਂ ਹੈਗੇ ਆ ਮਾਤਾ, ਵੀ ਤੇਰੇ ਪੁੱਤ ਹੈਗੇ ਤੇਰੇ ਨਾਲ, ਤੇਰੇ ਭਰਾ ਹੈਗੇ, ਹੁਣ ਨਾ ਡਰ ਤੂੰ, ਠੀਕ ਹੈ ਜੀ? ਅਸੀਂ ਤੈਨੂੰ ਲੈ ਕੇ ਜਾਵਾਂਗੇ। ਤੇਰੀਆਂ ਕੁੜੀਆਂ ਕੋਲ, ਕੁੜੀਆਂ ਨੂੰ ਮਿਲਣਾ ਵਾ? ਹਾਂ।
ਤੇਰੇ ਬੱਚੇ ਕਿੱਥੇ, ਬੱਚੇ?
ਵੇਖ ਲਓ ਸੰਗਤ ਜੀ, ਇਹ ਮਾਂ।
ਇਹਨੂੰ ਤਾਂ ਪਤਾ ਹੀ ਨਹੀਂ ਗਾ ਜੀ, ਉਹ
ਨਹੀਂ ਪਤਾ।
ਉਹ ਆਪਦੇ ਘਰ ਵਾਲੇ ਨੂੰ ਕਹਿੰਦੀ ਆ ਕਰਕੇ।
ਤੁਸੀਂ ਜਾਣਦੇ ਇਹਨੂੰ?
ਨਹੀਂ ਜੀ, ਅਸੀਂ ਝੋਨਾ ਲਾਉਣ।
ਨਹੀਂ, ਪਤਾ ਗੱਲ ਕੀ ਵੀਰੇ, ਇਹਨੂੰ ਪਤਾ ਸਭ ਕੁਝ ਆ, ਠੀਕ ਹੈ, ਇਹ ਸਿਰਫ ਬੋਲ ਕੇ ਦੱਸ ਨਹੀਂ ਸਕਦੀ, ਇਹ ਸਮਝਾਉਣ ਡਈ ਆਪਾਂ ਨੂੰ। ਜੇ ਨਾ ਪਤਾ ਹੁੰਦਾ, ਆਪਾਂ ਇੱਕੋ ਚੀਜ਼ ਪੁੱਛੀ ਆ ਵੀ ਮਾਰਿਆ ਤੇ ਉਹਨੇ ਉਸੇ ਵੇਲੇ ਦੱਸਣ, ਆਪਣੀਆਂ ਨਿਸ਼ਾਨੀਆਂ ਦਿਖਾਉਣ ਲੱਗ ਪਈ ਆ ਵੀ ਆਹ ਮਾਰਿਆ ਵਾ। ਠੀਕ ਹੈ ਜੀ। ਮੇਰੀ ਗੱਲ ਸੁਣ।
ਸਹੀ ਹੈ ਬਿਲਕੁਲ।
ਹਾਂਜੀ ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਠੀਕ ਠਾਕ?
ਹਾਂਜੀ, ਹਾਂਜੀ, ਬਹੁਤ ਵਧੀਆ।
ਤੇ ਤੇਰੇ ਕੋਲ ਆਪਣੀਆਂ ਕੁੜੀਆਂ ਦਾ ਮੋਬਾਈਲ ਨੰਬਰ ਹੈਗਾ ਕੋਈ? ਯਾਦ ਵਾ ਉਹਨਾਂ ਦਾ ਮੋਬਾਈਲ ਨੰਬਰ? ਲਿਖ ਕੇ ਦੇ ਸਕਦੀ ਆ? ਲਿਖ ਕੇ ਦੇ ਸਕਦੀ ਆਪਣੀ ਕੁੜੀਆਂ ਦਾ ਨੰਬਰ? ਹੈਂ?
ਨੰਬਰ ਤਾਂ ਲਿਖਦੀ ਹੈ ਜੀ ਬਸ।
ਉਹ ਕਿਹਦਾ ਨੰਬਰ ਆ? ਕੁੜੀ ਦਾ ਵਾ ਨੰਬਰ?
ਹਾਂਜੀ, ਛੇ ਅੱਖਰ ਹੀ ਲਿਖਦੀ, 6-7 ਅੱਖਰ ਹੀ ਲਿਖਦੀ ਬਸ।
ਹਾਂ।
ਲਿਖਦੀ ਹੈਗੀ ਆ, ਵੀ ਲਿਖਾਉਂਦੀ ਆ।
ਆ ਵੀ ਨੀਲ ਪਾਇਆ, ਕੋਈ ਗੱਲ ਨਹੀਂ ਮਾਤਾ, ਡਰਨਾ।
ਆਪਣੇ ਗੱਲਬਾਤ ਆ, ਤੁਹਾਡੇ ਪਿੰਡ 'ਚ ਰਹਿੰਦੀ ਉਤਰਾ।
ਡਰਨਾ। ਇਹ ਸਰਪੰਚ ਸਾਹਿਬ ਇੱਥੋਂ ਜੀ?
ਹਾਂਜੀ, ਹਾਂਜੀ।
ਅੱਛਾ ਜੀ। ਸਰਪੰਚ ਸਾਹਿਬ, ਕੀ ਹਾਲਾਤ ਹੈ ਮਾਤਾ ਦੇ? ਕੀ ਹਿਸਾਬ ਕਿਤਾਬ ਇਹਨਾਂ ਦਾ?
ਹਾਲਾਤ ਭਾਜੀ ਇਹ ਆ, ਇਹਨਾਂ ਦੇ ਨਾ ਮਤਲਬ ਪਰਿਵਾਰ ਸਾਰਾ ਐਂ ਹੀ ਨਸ਼ੇ ਪੱਤੇ ਤੇ ਹੀ ਲੱਗਿਆ ਹੋਇਆ।
ਓਕੇ, ਆਪਾਂ ਨੂੰ ਚਲੋ ਜੋ ਦੱਸਿਆ ਉਹ ਤੇ ਕੋਈ ਗੱਲ ਨਹੀਂ ਆਪਾਂ ਨੂੰ ਹਨਾ ਵੀ ਉਹਨਾਂ ਨੂੰ ਤਾਂ ਆਪਾਂ ਬਦਲ ਨਹੀਂ ਸਕਦੇ, ਪਰ ਆਪਣੀ ਇੱਕ ਰਿਕੁਐਸਟ ਆ ਕਿ ਆਪਾਂ ਨੂੰ ਇਹ ਪਤਾ ਇਹ ਲੱਗਾ ਵਾ, ਸ਼ੋਰ ਨਹੀਂ ਆ ਆਪਾਂ ਪੂਰਾ, ਇਹ ਪਤਾ ਲੱਗਾ ਕਿ ਇਹ ਮਾਤਾ ਦੀਆਂ ਜਿਹੜੀਆਂ ਬੇਟੀਆਂ ਨਾ ਦੋ, ਹਾਂਜੀ। ਉਹ ਇਸ ਟਾਈਮ ਮੁਸੀਬਤ 'ਚ ਆ ਕਹਿੰਦੇ।
ਮੁਸੀਬਤ ਦੇ ਵਿੱਚ ਭਾਜੀ ਐਂ ਆ ਗੱਲ, ਇਹਨਾਂ ਦੀ ਨਾ ਮਾਤਾ ਦੀ ਨਨਾਣ ਤੇ ਜਿਹੜਾ ਇਹਦੇ ਘਰ ਵਾਲਾ।
ਹਾਂਜੀ।
ਉਹ ਕੁੜੀਆਂ ਉਹਨਾਂ ਦੀ ਦੇਖ ਰੇਖ ਦੇ ਵਿੱਚ ਹੀ ਆ। ਹੁਣ ਪਤਾ ਨਹੀਂ ਰੱਬ ਜਾਣੇ ਉਹ ਕੁੜੀਆਂ ਕਿੱਥੇ ਆ, ਉਸ ਚੀਜ਼ ਬਾਰੇ ਸਾਨੂੰ ਪਤਾ ਨਹੀਂਗਾ। ਨਾ ਤਾਂ ਉਹ ਪਿੰਡ ਵੜਦੇ ਆ।
ਓਕੇ।
ਇਹ ਬਿਲਕੁਲ ਵਿਚਾਰੀ ਬੇਕਸੂਰ, ਇਹਨੂੰ ਤਾਂ ਵਿਚਾਰੀ ਨੂੰ ਨਾ ਮਤਲਬ ਕਹਿ ਲਓ ਸੁਰਤ ਬੁੱਧ ਹੀ ਨਹੀਂ ਹੈਗੀ। ਉਹ ਉਹੀ ਹੁਣ ਪਤਾ ਨਹੀਂ ਉਹ ਕੁੜੀਆਂ ਕਿੱਥੇ ਆਪ ਕਿੱਥੇ।
ਇਹ ਜਿਹੜੀ ਇਹਦੀ ਤਾਏ ਦੀ ਨੂੰਹ ਆ?
ਕਿਹੜੀ ਜੀ?
ਆ ਜਿਹੜੀ ਮਾਤਾ ਸੀ, ਇੱਕ ਹੋਰ ਆ, ਉਹ ਤਾਏ ਨੂੰ?
ਹਾਂਜੀ, ਹਾਂਜੀ, ਉਹ ਫਿਰ ਉਹਨਾਂ ਨੇ ਵਿਚਾਰਿਆਂ ਨੇ ਤਰਸ ਦੇ ਆਧਾਰ ਤੇ ਆਪਦੇ ਘਰੇ ਰੱਖੀ, ਹੁਣ 2 ਕੁ ਮਹੀਨੇ ਹੋ ਗਏ ਆ।
ਓਕੇ।
ਉਹ ਰੋਟੀ ਪਾਣੀ ਦਿੰਦੇ ਇਹਨੂੰ।
ਠੀਕ ਆ। ਆਪਾਂ ਕੋਸ਼ਿਸ਼ ਸਰਪੰਚ ਸਾਹਿਬ ਇਹ ਕਰੀਏ ਕਿ ਆਪਾਂ ਇੱਕ ਵਾਰੀ ਇਹਦੀਆਂ ਧੀਆਂ ਨੂੰ ਮਿਲੀਏ ਆਪਾਂ।
ਉਹ ਭੈਣ ਨੂੰ ਬੁਲਾ ਲਓ ਜਾਂ ਆਪਾਂ ਆਪਣੇ ਤੁਹਾਡੇ ਘਰ ਬੁਲਾ ਲੈਂਦੇ ਹਾਂ, ਜਾਂ ਤੁਸੀਂ ਕਹਿੰਦੇ ਜੇ ਆਪਾਂ ਉੱਧਰ ਚੱਲ ਜਾਂਦੇ ਹਾਂ, ਠੀਕ ਹੈ ਜੀ। ਕਿਉਂਕਿ ਆਪਾਂ ਇੱਕ ਵਾਰੀ ਸ਼ੋਰ ਹੋਣਾ ਚਾਹੁੰਦੇ ਹਾਂ ਕਿ ਵਾਕਈ ਉਹ ਧੀਆਂ ਹਾਲਾਤਾਂ 'ਚ ਸਹੀਆਂ 'ਚ ਆ ਜਾਂ ਗਲਤ ਹਾਲਾਤਾਂ 'ਚ ਆ, ਇਹ ਸ਼ੋਰ ਹੋ ਜੀ ਆਪਾਂ ਨੂੰ।
ਨਹੀਂ, ਆਪਾਂ ਨਾ ਉਹਨਾਂ ਦਾ ਪਤਾ ਕਰਦੇ ਹਾਂ ਜੀ ਪਹਿਲਾਂ ਤਾਂ। ਉਹਨਾਂ ਦਾ ਹਜੇ ਤੱਕ ਪਤਾ ਹੀ ਨਹੀਂ ਹੈਗਾ ਵੀ ਕਿੱਥੇ ਨੇ ਉਹ।
ਓਕੇ।
ਕੁਛ ਵੀ ਨਹੀਂ ਪਤਾ ਉਹਨਾਂ ਬਾਰੇ।
ਇੱਕ ਕਹਿੰਦੇ ਆ ਕਿ ਇਹਦੇ ਨਾਲ ਮਾਤਾ ਨਾਲ ਹੀ ਮਿਸਹੈਪਨ ਹੁੰਦਾ, ਇੱਕ ਆਪਾਂ ਇਹਦਾ ਟੈਸਟ ਕਰਵਾਈਏ।
ਕੋਈ ਗੱਲ ਨਹੀਂ, ਆਪਾਂ ਕਰ ਲੈਂਦੇ ਗੱਲ। ਆਪਾਂ ਇਹਨਾਂ ਦੇ ਨਾ ਜਿਹੜੀਆਂ ਮਤਲਬ ਇਹਨਾਂ ਦੇ ਹਸਬੈਂਡ ਹੈਗਾ, ਉਹ ਵੀ ਹੁਣ ਕਾਫੀ ਟਾਈਮ ਤੋਂ ਇੱਥੇ ਰਹਿ ਨਹੀਂ ਰਹੇ ਗੇ, ਨਨਾਣ ਹੈ ਇੱਕ ਇਹਨਾਂ ਦੀ।
ਹਾਂਜੀ।
ਤੇ ਕੁੜੀਆਂ ਵੀ ਹੈਗੀਆਂ ਇਹਨਾਂ ਦੀਆਂ ਦੋ, ਇੱਕ ਮੁੰਡਾ ਵੀ ਹੈਗਾ ਇਹਨਾਂ ਦਾ।
ਹਾਂਜੀ।
ਬੱਚੇ ਹੈਗੇ ਇਹਨਾਂ ਦੇ, ਬੱਚੇ ਤਿੰਨ ਆ, ਪਰ ਉਹ ਮਤਲਬ ਉਹਨਾਂ ਦੇ ਨਾਲ ਹੀ ਰਹਿ ਰਹੇ ਆ ਆਪਦੀ ਭੂਆ ਦੇ ਤੇ ਬੇਟੇ
ਬੱਚੇ ਦਾ ਉਮਰ 15 ਸਾਲ ਵਾ ਦੱਸਦੇ ਮੁੰਡੇ ਦੀ।
ਹਾਂਜੀ,
ਤੇ ਕੁੜੀਆਂ ਦੀ ਵੀ 18 ਸਾਲ ਤੋਂ ਘੱਟ ਹੀ ਆ।
ਤਕਰੀਬਨ 14 ਤੋਂ 15
ਠੀਕ ਹੈ ਜੀ। ਇਹ ਮੈਂ ਸੁਣਿਆ ਵਾ ਕਿ ਇਹਨਾਂ ਨੂੰ ਵਿਆਹ ਦਿੰਦੇ ਆ, ਉਹ ਫੇਰ ਪੈਸੇ ਲੈ ਲੈਂਦੇ ਆ ਤੇ ਜਿਵੇਂ ਉਹ ਬਿਜ਼ਨਸ ਜਿਹਾ ਨਹੀਂ ਬਣਿਆ ਹੁੰਦਾ, ਵਿਆਹ ਤਾਂ ਵਾਪਸ ਲੈਂਦਾ।
ਬਸ ਉਹ ਭਾਜੀ ਉਹਨਾਂ ਦਾ ਨਾ ਮਤਲਬ ਸਹੀ ਮਾਇਨੇ 'ਚ ਕੰਮ ਹੀ ਉਹਨਾਂ ਦਾ ਇਹ ਹੈਗਾ, ਇਸੇ ਕਰਕੇ ਉਹ ਪਿੰਡ ਨਹੀਂ ਟਿਕਦੇ ਹੈਗੇ। ਉਹ ਪਤਾ ਹੀ ਨਹੀਂ ਉਹਨਾਂ ਦੇ ਕਿੱਥੇ ਰਹਿਣਾ ਕਿੱਥੇ ਨਹੀਂ।
ਇਹ ਆਪਾਂ ਨਾ ਇੱਕ ਵਾਰੀ ਹੁਣ ਕੁੜੀਆਂ ਨੂੰ ਆਪਾਂ ਕਿਸ ਤਰੀਕੇ ਨਾਲ ਮਿਲੀਏ ਆਪਾਂ, ਠੀਕ ਹੈ ਜੀ।
ਆਵੇ ਉਹੀ ਦੱਸਦੀ ਨੇ।
ਇਹ ਨਾ ਡਰੀ ਬਹੁਤ ਪਈ ਆ ਉੱਥੇ। ਹੁਣ ਉਹ ਉੱਥੇ ਆਈ ਆ ਵੀ ਉਹ ਭੈਣ ਜਿਹੜੀ ਉਹ ਹਨਾ ਜਿਹਦੇ ਕੋਲ ਰਹਿੰਦੀ ਆ, ਉਹ ਉੱਥੋਂ ਡਰਦੀ ਭੱਜ ਕੇ ਇੱਥੇ ਆ ਗਈ ਆ।
ਉਹ ਬਸ ਉਹਨਾਂ ਨੇ, ਉਹ ਵੀ ਵਿਚਾਰੇ ਇਹਨਾਂ ਦੇ ਹੈ ਤਾਂ ਚਲੋ ਸਕੇ ਹੀ ਆ, ਤਾਇਆ ਚਾਚਾ ਚੋਂ, ਤਰਸ ਦੇ ਆਧਾਰ ਤੇ ਉਹਨਾਂ ਨੇ ਇਸੇ ਕਰਕੇ ਰੱਖੀ।
ਕੁੜੀਆਂ ਤੋਂ ਆਪਾਂ ਨੂੰ ਪੂਰੀ ਇਨਫੋਰਮੇਸ਼ਨ ਮਿਲੂਗੀ ਇਹਨਾਂ ਦੀਆਂ ਬੱਚੀਆਂ ਤੋਂ।
ਹਾਂਜੀ,
ਵੀ ਕੀ ਆ, ਵੀ ਕੀ ਹਾਲਾਤ ਇਹਨਾਂ ਦੇ ਅਸਲ ਚ ਇਸ ਟਾਈਮ।
ਤੁਸੀਂ ਨਾਲ ਖੜੋ ਹਨਾ, ਚਲੋ ਬਾਈ ਤੁਹਾਡਾ, ਚਲੋ ਮਤਾ ਤੁਸੀਂ ਲੈ ਜੰਨੇ ਇਹਨੂੰ, ਬਾਈ ਲੈ ਜਾਂਦਾ ਬਾਈ, ਜਾਣਦੇ ਹੋਗੇ ਤੁਸੀਂ ਇਹਨਾਂ ਨੂੰ। ਤੇ ਮਰਾਣੇ ਤੋਂ ਆਸ਼ਰਮ ਇਹਨਾਂ ਦਾ।
ਅੱਛਾ, ਅੱਛਾ ਜੀ।
ਬਾਬਾ ਰਤਨ ਸੋਸਾਇਟੀ।
ਠੀਕ ਹੈ ਜੀ।
ਤੇ ਆਪਾਂ ਇਹ ਕਰੀਏ ਵੀ ਫਿਰ ਆਪਾਂ ਬੱਚਿਆਂ ਨੂੰ ਮਿਲੀਏ ਕਿਸ ਤਰੀਕੇ ਨਾਲ, ਠੀਕ ਹੈ। ਜੇ ਤੇ ਪਿਆਰ ਨਾਲ ਮਿਲਦੇ ਤਾਂ ਵੀ ਠੀਕ ਹੈ, ਨਹੀਂ ਮਿਲਦੇ ਤਾਂ ਫਿਰ ਆਪਾਂ ਮਾਤਾ ਨੂੰ ਜੋ ਆਪਾਂ ਕਾਨੂੰਨੀ ਪ੍ਰਕਿਰਿਆ ਕਰ ਸਕਦੇ, ਫਿਰ ਉਹਦੇ ਥਰੂ ਮਿਲ ਲਾਂਗੇ।
ਆਪਾਂ ਕੁੜੀਆਂ ਦਾ ਪਤਾ ਕਰਨਾ ਪੈਣਾ ਭਾਜੀ, ਮੈਂ ਉਹਨਾਂ ਦਾ ਨਾ ਹਜੇ ਕੁਛ ਵੀ ਨਹੀਂ ਪਤਾ ਹੈਗਾ, ਮੈਂ ਤੁਹਾਨੂੰ ਸਹੀ ਦੱਸਾਂ।
ਇਹਦੀ ਨਨਾਣ ਆ ਜਿਹੜੀ ਮਾਤਾ ਦੀ, ਕੁੜੀਆਂ ਦੀ ਭੂਆ, ਉਹਦੇ ਕੋਲ ਇਨਫੋਰਮੇਸ਼ਨ ਸਾਰੀ ਹੈ ਕਹਿੰਦੇ।
ਇਨਫੋਰਮੇਸ਼ਨ ਤਾਂ ਉਹਦੇ ਕੋਲ ਹੀ ਆ, ਹੁਣ ਉਹਦਾ ਵੀ ਨਹੀਂ ਨਾ ਪਤਾ ਹੈਗਾ ਕਿੱਥੇ ਜੀ ਆਪਾਂ।
ਉਹ ਭੈਣ ਨੂੰ ਪਤਾ ਵਾ, ਉਹ ਜਿਹੜੀ ਹਾਂ, ਉਹਨਾਂ ਨੂੰ ਪਤਾ।
ਉਹਨਾਂ ਨੂੰ ਪਤਾ ਤਾਂ
ਠੀਕ ਹੈ, ਆਜੋ ਚੱਲਦੇ ਉੱਥੇ। ਹਾਂ, ਆਜਾ ਮਾਤਾ, ਆਜਾ ਨਾਲ ਮੇਰੀ ਮਾਂ, ਆਜਾ। ਕੁਝ ਨਹੀਂ ਹੁੰਦਾ, ਟੈਨਸ਼ਨ ਨਾ ਲੈ, ਅਸੀਂ ਤੇਰੇ ਨਾਲ ਵਾਂ।
ਆਜੋ, ਆਜੋ, ਕੋਈ ਗੱਲ ਨਹੀਂ, ਆਜੋ, ਆਜੋ।
ਆਜਾ। ਆਜਾ, ਉੱਠ। ਕੁਝ ਨਹੀਂ ਆਂਦੀ, ਕੁਝ ਨਹੀਂ ਆਂਦੀ ਤੈਨੂੰ, ਅਸੀਂ ਤੇਰੇ ਨਾਲ ਆ।
ਧੱਕਾ ਕੋਈ ਵੀ ਹੋਈ ਜਾਵੇ, ਜੋ ਮਰਜ਼ੀ ਆ।
ਆਵੇ, ਮੈਂ ਕਿਹਾ ਪਰਾਂ ਚੱਲ ਜਾ। ਅੱਛਾ, ਇਹ ਉਹਦਾ ਮੁੰਡਾ ਵੇਲਾ, ਮੁੰਡੇ ਨੂੰ ਵੇਖ ਕੇ ਵੀ ਉਸੇ ਲਈ ਕਹਿ ਦਿੱਤਾ ਕਿ ਤੂੰ ਚੱਲ ਜਾ, ਦੂਰ ਚੱਲ ਜਾ।
ਉਹ ਨਹੀਂ ਲੈ ਕੇ ਆਂਦੇ ਤੈਨੂੰ।
ਡਰਦੀ ਡਰਦੀ ਹੈ ਇਹਨਾਂ ਤੋਂ, ਇਹਨੂੰ ਉਸੇ ਲਈ ਕਹਿੰਦੀ ਹੈ ਕਿ ਪਰਾਂ ਚੱਲ ਜਾ। ਵੀਰੇ, ਥੋੜਾ ਬੋਲਾ ਤਾਂ ਕੁਝ ਨਾ ਕੁਝ ਤੇ ਇਹਨਾਂ ਹੋਇਆ ਹੋਊਗਾ ਜਿਹੜੀ ਇਹ ਡਰਦੀ ਆ। ਆਪਾਂ 10 ਜਣੇ ਖਲੋਤੇ ਹਾਂ, ਆਪਾਂ ਨੂੰ ਇੱਕ ਜਣੇ ਨੂੰ ਨਹੀਂ ਉਹਨੇ ਮਾਤਾ ਨੇ ਕਿਹਾ ਕੁਝ। ਤੁਸੀਂ ਵੀ ਅੱਜ ਪਹਿਲੇ ਦਿਨ ਹੀ ਮਿਲੇ ਜੇ, ਮੈਂ ਵੀ ਪਹਿਲੇ ਦਿਨ ਮਿਲਿਆ। ਉਹ ਬੱਚੇ ਨੂੰ ਵੇਖ ਕੇ ਥੋੜਾ ਡਿਸਟਰਬ ਫੇਰ ਹੋਣ ਲੱਗ ਪਈ ਆ। ਮੰਮੀ।
ਚਲੋ ਕਹਿ ਸਕਦੇ ਹਾਂ
ਹਾਂ, ਚਲੋ ਆਪਾਂ, ਹਾਂ, ਮੈਂ ਐਗਰੀ, ਆਪਾਂ ਇਹਨਾਂ ਨੂੰ ਮਾੜਾ ਨਹੀਂ ਕੁਝ ਵੀ ਕਹਿੰਦੇ।
ਗੁਰਦੁਆਰੇ ਡੇਲੀ ਜਾਂਦੀ ਸੀ ਇਹ, ਹੁਣ ਵੀ ਹੁਣ ਗੁਰਦੁਆਰੇ ਕਈ ਨਿਕਲੇ ਨਾ, ਇਹ ਖੇਤਾਂ ਨੂੰ ਆ ਜਾਂਦੀ ਹੈ ਇਹ ਤਾਂ।
ਆਪਾਂ ਵੀਰਾਂ ਨੂੰ ਮਾੜਾ ਕੁਝ ਨਹੀਂ ਕਹਿੰਦੇ। ਆਪਾਂ ਬੇਨਤੀ ਹੈ ਕਿ ਆਪਾਂ ਇੱਕ ਵਾਰੀ ਇਹਦੀ ਭੈਣ, ਇਹਦੀ ਨਨਾਣ ਨੂੰ ਮਿਲ ਕੇ ਤੇ ਆਪਾਂ ਕੁੜੀਆਂ ਤੱਕ ਪਹੁੰਚ ਕਰੀਏ।
ਹਾਂ, ਉਹ ਤਾਂ ਚਲੋ ਚਾਹੀਦਾ ਵੀ ਆ।
ਠੀਕ ਹੈ ਜੀ, ਹਾਂ।
ਬੱਚਿਆਂ ਦੇ ਕਰਕੇ ਵੀ ਥੋੜਾ ਜਿਹਾ ਨਾ ਇਹਦੇ ਦਿਮਾਗ ਪਹਿਲਾਂ ਸਹੀ ਸੀ ਇਹ।
ਹਾਂ, ਹੋ ਸਕਦਾ।
ਗੁਰਦੁਆਰੇ ਜਾਂਦੀ, ਸੇਵਾ ਕਰਦੀ।
ਗੁਰਦੁਆਰੇ ਵਧੀਆ ਸੇਵਾ ਕਰਦੀ ਰਹੀ।
ਨਹੀਂ ਵੀਰੇ, ਮੈਨੂੰ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਨੂੰ ਇਹ ਮੈਂਟਲੀ ਡਿਸਟਰਬ ਨਹੀਂ ਲੱਗੀ, ਸਿਰਫ ਜ਼ਬਾਨ ਨਹੀਂ ਬੋਲ ਪਾਉਂਦੀ ਇਹਦੀ, ਜਿਹਦਾ ਕਰਕੇ ਜਦੋਂ ਬੰਦੇ ਤੋਂ ਬੋਲਿਆ ਨਾ ਜਾਵੇ, ਉਹ ਥੋੜਾ ਇਰੀਟੇਟ ਜਿਹਾ ਹੋ ਜਾਂਦਾ। ਠੀਕ ਹੈ ਜੀ, ਸਰੀਰਕ ਤੌਰ ਤੇ ਸਹੀ ਹੈ ਇਹ। ਜੇ ਮੈਂਟਲੀ ਡਿਸਟਰਬ ਹੁੰਦੀ ਨਾ ਤੇ ਇਹਦੇ ਵਾਲਾਂ ਤੋਂ ਪਤਾ ਲੱਗ ਜਾਣਾ, ਇਹਦੇ ਹੱਥਾਂ ਪੈਰਾਂ ਤੋਂ, ਸਰੀਰ ਤੋਂ ਪਤਾ ਲੱਗ ਜਾਣਾ ਸੀ। ਹਾਂ।
ਯਾਰ, ਵਿਚਾਰੀ ਇਕੱਲੀ ਤੁਰੀ ਫਿਰਦੀ, ਇੰਨਾ ਧੱਕਾ ਹੁੰਦਿਆ ਅਸਕਰ ਮੈਂਟਲੀ ਨਹੀਂ ਹੋਣਾ, ਹੋਰ ਉਹਨੇ ਕੀ ਹੋਣਾ? ਸਹੀ ਗੱਲ। ਟੈਨਸ਼ਨ ਤਾਂ।
ਕੋਈ ਨਹੀਂ ਭੈਣੇ, ਆ ਜਾਓ। ਆਪਾਂ ਨਾ, ਅੱਜ ਸਰਪੰਚ ਸਾਹਿਬ ਜੀ ਆਏ ਆ ਤੇ ਇਹਨਾਂ ਨਾਲ ਗੱਲ ਕਰਕੇ ਤੇ ਆਪਾਂ ਇਹਦੀ ਨਨਾਣ ਨੂੰ ਮਿਲੀਏ ਆਪਾਂ। ਨਨਾਣ ਦਾ ਪਤਾ ਤੁਹਾਨੂੰ ਕਿੱਥੇ ਆ?
ਲੱਗ ਗਿਆ ਸੀ ਪਤਾ, ਮੈਂ ਬੋਲਣ ਡਿਆ ਸੀ, ਮੈਂ ਕਹਿ ਦਿਆ ਤੁਹਾਨੂੰ।
ਹਾਂਜੀ।
ਜੇ ਉੱਥੋਂ ਨਾ ਗਾਂਹ ਪਛਾਂ ਹੋਈ।
ਹਾਂਜੀ।
ਉਹੀ ਦੱਸਿਆ ਨਾ ਵੀ ਉਹਨਾਂ ਦਾ ਪਤਾ ਹੀ ਨਹੀਂ ਕੋਈ ਕਿੱਥੇ ਰਹਿਣਾ, ਕਿੱਥੇ
ਨਹੀਂ ਕੋਈ, ਜੇ ਨਾ ਰੈਸਕਿਊ ਹੋਈ ਥੋੜੇ ਜ਼ਰੂਰ ਨਾਲ ਆ।
ਇੱਧਰ ਆ ਜਾ, ਚਲ ਆ ਮੇਰੀ ਮਾਂ, ਚਲ ਉੱਠ। ਉਹ ਨਹੀਂ ਹੈਗੀ, ਉਹ ਚਲੇ ਗਈ ਆ। ਸਾਡੇ ਸਾਹਮਣੇ ਥੋੜੀ ਮਾਰੂਗੀ ਤੈਨੂੰ।
ਉੱਥੇ ਨਹੀਂ ਆਣਾ।
ਸਾਡੇ ਸਾਹਮਣੇ ਥੋੜੀ ਮਾਰੇਗੀ। ਉੱਠ।
ਆ ਮਾਰਾ ਗਿਆ।
ਹਾਂ।
ਚਲੋ ਚਲੋ, ਉੱਥੇ ਨਹੀਂ ਆਣਾ। ਓਏ, ਉੱਥੇ ਨਹੀਂ ਆਣਾ।
ਉਹਦੇ ਕੋਲ ਨਹੀਂ ਜਾਣਾ, ਉੱਠ।
ਉੱਥੇ ਨਹੀਂ ਆਣਾ।
ਉੱਠ।
ਚੱਲ ਮਾਤਾ।
ਡਰੀ ਪਈ ਆ ਭਰਾਵਾ।
ਉਹ ਡਰ ਤਾਂ ਹੁੰਦਾ ਹੀ ਵਿਚਾਰਾ ਹੁਣ ਦਿਲ 'ਚ ਬੈਠੇ। ਚੱਲ ਆਇਓ ਮਾਤਾ, ਚਲੋ ਚਲੋ।
ਇੱਥੇ ਚੰਗੇ ਭਲੇ ਵਿਚਾਰੇ ਨੂੰ ਮੰਦਬੁੱਧੀ ਬਣਾ ਦਿੰਦੇ ਆ ਤੇ। ਵਾਹਿਗੁਰੂ।
ਇਹ ਨਾ ਪੇਟ ਪੂਟ 'ਚ ਵੀ ਕੋਈ ਆਹ ਵੱਜਿਆ ਹੋਇਆ।
ਓ ਯਾਰ, ਪਤਾ ਲੱਗ ਹੀ ਜਾਣਾ, ਪਤਾ ਲੱਗ ਹੀ ਜਾਣਾ ਕਿਹੜੀ।
ਦਰਦ ਦੁਰਦ ਹੁੰਦੀ ਜਾਂ ਕੁਛ।
ਪੇਟ ਮੈਨੂੰ ਉਤਰੇ ਬਾਬੇ ਉਹ।
ਚੈੱਕ ਕਰਾਉਣਾ ਪੈਣਾ ਵਾ।
ਨਹੀਂ ਨਹੀਂ, ਕੇਰਾਂ ਉਹ ਦੇਖਣਾ ਹੀ ਪੈਣਾ ਹਨਾ।
ਚੈੱਕ ਕਰਾਉਣਾ ਪੈਣਾ
ਚੈੱਕ ਕਰਾਉਣਾ ਪੈਣਾ, ਕੋਈ ਨਾ।
ਹੋ ਸਕਦਾ ਭੁੱਖ ਲੱਗੀ ਤੇ ਇਹਨੇ ਮੂੰਹ ਨੂੰ ਦੱਸਣਾ ਸੀ।
ਨਹੀਂ ਨਹੀਂ, ਪੇਟ ਆ ਉਹਦਾ।
ਖਾ ਲਈ ਇਹਨੇ ਸਵੇਰੇ ਆ ਕੇ ਸਾਨੂੰ ਆਪ ਹੀ ਕਹਤਾ ਰੋਟੀ ਖਾਣੀ ਹੈ ਮੈਂ।
ਟੈਸਟ ਉਹ ਤੇ ਚੱਲ 2 ਮਿੰਟ 'ਚ ਟੈਸਟ ਹੋ ਜੂ ਇਹਦਾ ਉਹ ਤੇ। ਠੀਕ ਹੈ।
ਦੁਪਹਿਰੇ ਵੀ ਰੋਟੀ
ਆਓ ਸਰਪੰਚ ਸਾਹਿਬ, ਚੱਲੀਏ ਆਪਾਂ, ਕਿਹੜੇ ਇਹਨਾਂ ਦਾ ਜਿਹੜਾ ਹੈਗਾ ਵੀ ਪਰਿਵਾਰ ਹੈ ਕਿ ਮੇਰੇ ਕੋਲ ਚਲੋ ਬਾਈ ਲੈ ਜੂਗਾ ਨਾ।
ਦੱਸੋ ਯਾਰ ਬਈ, ਉਹ ਵੇਖੀਏ ਕਿੱਥੇ।
ਉਹਨਾਂ ਨੂੰ ਵੀ ਜਾਣਾ ਪੈਣਾ, ਨਾਲ ਲੈ ਚੱਲਦੇ ਉਹਨਾਂ ਨੂੰ।
ਲੈ ਕੇ ਚੱਲਾਂਗੇ ਉਹਨਾਂ ਨੂੰ। ਚਲੋ ਬੈਠੋ ਮਾਤਾ, ਮਾਤਾ ਨੂੰ, ਮਾਤਾ ਨੂੰ ਬਾ।
ਆਕਾਸ਼, ਮੈਂ ਆਪਾਂ ਆ ਜਾਓ, ਗੱਡੀ ਲਿਆਉਂਦੇ ਹਾਂ ਆ ਮੇਰੀ ਮਾਂ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਬੈਠ ਗੱਡੀ 'ਚ, ਆ ਜਾ, ਆ ਜਾ, ਆ ਜਾ, ਆ ਜਾ ਭੈਣੇ, ਆ ਗੱਡੀ 'ਚ ਆ ਜਾ।
ਅੱਗੇ।
ਕੋਈ ਗੱਲ ਨਹੀਂ, ਉਹਦੇ ਕੋਲ ਨਹੀਂ ਜਾਣਾ, ਤੂੰ ਸਾਡੇ ਕੋਲ ਜਾਣਾ ਵਾ, ਸਾਡੇ ਕੋਲ ਜਾਣਾ ਵਾ। ਨਾਲੇ ਤੈਨੂੰ ਦਵਾਈ ਦਵਾਂਗੇ, ਦਵਾਈ ਲਵਾਂਗੇ ਨਾਲੇ ਆਪਾਂ।
ਬਹਿ ਜਾ।
ਓ ਵੀਰ, ਕਿੱਧਰ ਭੱਜਾ? ਓ ਭਰਾਵਾ, ਕਿੱਧਰ ਭੱਜਾ, ਕਿੱਧਰ? ਹੱਦ ਹੋ ਗਈ ਯਾਰ ਇਹਨਾਂ ਦੀ। ਕੌਣ ਹੈ, ਕੌਣ ਹੈ? ਇਹਨਾਂ ਮਗਰ ਗੱਡੀ ਲਾ ਵੀ ਰਹਿ। ਓ ਵੀਰ, ਕਮਾਲ ਹੋ ਗਈ ਯਾਰ, ਅਸੀਂ ਤਾਂ ਗੱਲ ਕਰਨ ਆਏ ਤੇਰੇ ਨਾਲ। ਆਕਾਸ਼, ਭੱਜ ਕੇ ਫੜ ਫਿਰ ਇਹਨੂੰ, ਮੈਨੂੰ ਫੋਨ ਫੜਾ ਦੇ। ਆਕਾਸ਼, ਮੈਨੂੰ ਫੋਨ ਫੜਾ, ਫੜਾ ਦੇ, ਭੱਜ ਕੇ ਫੜ ਉਹਨੂੰ ਕਤੀੜ ਨੂੰ।
ਇਹਦੀ ਤੇ ਮਾਂ।
ਫੜ ਆਕਾਸ਼, ਭੱਜ ਕੇ ਫੜ ਇਹਨੂੰ।